ਮਾਫ ਕਰੋ, ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਹੜੇ ਬੰਦੇ ਹੋਟਲਾਂ ਦੇ ਵਿੱਚ ਕੁੜੀਆਂ ਸਪਲਾਈ ਕਰਨ ਡਏ ਨੇ ਪੈਸੇ ਦੀ ਖਾਤਰ, ਜੇ ਉਹਨਾਂ ਨੂੰ ਚਾਰ ਪੈਸੇ ਵੱਧ ਦਿੱਤੇ ਜਾਣ, ਉਹ ਆਪਦੇ ਘਰ ਦੇ ਵੀ ਮੂਹਰੇ ਪੇਸ਼ ਕਰ ਸਕਦੇ ਨੇ ਫਿਰ।
ਗਲਤੀ ਹੋ ਗਈ, ਗਲਤੀ ਹੋ ਗਈ ਨਾ ਤੇਰੇ ਕੋਲੋਂ, ਹੈਂ? ਮੰਨ ਲੈ ਨਾ ਗਲਤੀ ਹੋ ਗਈ, ਹੈਂ?
ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਸੱਚਖੰਡ ਦੇ ਲਾਗੇ ਕੀ ਹੋਣ ਡਿਆ ਵਾ। ਦੇਹ ਵਪਾਰ, ਨਸ਼ਾ, ਸ਼ਰਾਬਾਂ ਪੇਸ਼ ਹੋਣ ਡੀਆਂ ਹੋਟਲਾਂ ਦੇ ਵਿੱਚ। ਮੈਂ 1000 ਰੁਪਈਆ ਵੀ ਕੁੜੀਆਂ ਦਾ ਸ਼ਾਟ ਹੁੰਦਾ ਵਾ ਜੀ, ਕੁੜੀ ਸਪਲਾਈ ਕੀਤੀ ਜਾਂਦੀ। ਕਮਰੇ ਦਾ ਭਾਈ ਕਿਰਾਇਆ ਹੁੰਦਾ ਵਾ, ਰੂਮ ਦਾ ਰੈਂਟ ਹੁੰਦਾ ਵਾ। ਸ਼ਾਟ ਦਾ ਮਤਲਬ ਕੀ ਹੈ? ਤੂੰ ਸ਼ਾਟ ਦਾ ਮਤਲਬ ਦੱਸ। 10 ਮਿੰਟ ਤਾਂ ਨਹੀਂ ਜੇ ਮੰਨਿਆ, ਜਦੋਂ ਚਾਰ ਲਫੇੜੇ ਪਏ ਫਿਰ ਸਾਰਾ ਕੁਝ ਤੋਤੇ ਵਾਂਗੂ ਨੂੰ ਵਗਣ ਲੱਗ ਪਿਆ। ਹਾਂਜੀ ਜੀ, ਮੈਂ ਕਰਦਾ ਵਾਂ ਕੰਮ।
ਹੁਣੇ ਕਹਿੰਦਾ ਮੈਂ ਕਰਦਾ ਨਹੀਂ ਆ। ਹੈਂ?
ਕੁਝ ਨਹੀਂ ਕਿਹਾ, ਕੁਝ ਨਹੀਂ ਕਿਹਾ।
ਹੈਂ? ਗੰਦ ਪਾਇਆ ਮੇਰੇ ਬਾਹਰ।
ਉਹਨਾਂ ਨੂੰ ਦੋ ਦੋ ਚਾਰ ਚਾਰ ਕੁੜੀਆਂ ਦੀਆਂ ਫੋਟੋਆਂ ਸੈਂਡ ਕੀਤੀਆਂ ਜਾਂਦੀਆਂ। ਉਹ ਫਿਰ ਗੱਲ ਕਰਦੇ ਨੇ ਵੀ ਨਹੀਂ, ਸਾਨੂੰ ਇਹ ਪਸੰਦ ਨਹੀਂ ਆ। ਉਹ ਫਿਰ ਦੂਸਰੀਆਂ ਹੋਰ, ਮਤਲਬ ਕਿ ਇੱਕ ਮੁੰਡੇ ਨੂੰ ਜੇ ਚਾਰ ਚਾਰ ਪੰਜ ਪੰਜ ਕੁੜੀਆਂ ਸਪਲਾਈ ਕਰਨ ਡਏ ਨੇ, ਵਿਖਾਉਣ ਡਏ ਨੇ, ਤੇ ਮਗਰ ਕਿੰਨੀ ਲਾਈਨ ਲੱਗੀ ਹੋਈ ਹੈ। ਕੱਲੀ ਐਸਜੀਪੀਸੀ ਚਾਹਵੇ ਨਾ, ਜੇ ਚਾਹਵੇ ਤੇ ਇਹ ਲਾਗੋ ਚਾਗੋ ਸਾਰਾ ਗੰਦ ਮੁੱਕ ਸਕਦਾ ਵਾ, ਪਰ ਉਹ ਚਾਹੁਣ ਹੀ ਨਹੀਂ ਡਏ। ਉਹ ਚਾਹੁੰਦੇ ਹੀ ਨਹੀਂ ਆ ਕਿ ਸਾਡੇ ਸੱਚਖੰਡ ਦੇ ਲਾਗੇ ਚਾਗੇ ਇਹ ਗੰਦ ਮੁੱਕੇ। ਉਹ ਤਾਂ ਆਪ ਮੇਰੇ ਖਿਆਲ ਨਾਲ ਪਵਾਉਣ ਡਏ ਨੇ ਫਿਰ ਇਸ ਹਿਸਾਬ ਨਾਲ ਤਾਂ। ਪਰ ਹੁਣ ਤਾਂ ਇੰਨਾ ਕੁ ਬੇੜਾ ਗਰਕ ਗਿਆ ਵਾ ਨਾ, ਤੁਸੀਂ ਬੁਰਜ ਤੋਂ ਸ਼ੁਰੂ ਹੋ ਜਾਓ, ਤੁਹਾਨੂੰ ਉਸ ਤੋਂ ਬਾਅਦ ਸੱਚਖੰਡ ਤੱਕ ਪਹੁੰਚਦੇ ਆ ਪਹੁੰਚਦੇ ਆ ਤੁਹਾਨੂੰ ਕਿਤੇ ਕੋਈ ਸਾਦਗੀ, ਕੋਈ ਸਵੱਛਤਾ ਨਹੀਂ ਨਜ਼ਰ ਆਉਣੀ। ਜਾਂ ਤਾਂ ਕੈਮਰੇ ਵਾਲੇ ਜਾਂ ਹੋਟਲਾਂ ਵਾਲੇ ਉਹ ਰੌਲਾ ਪਾਉਂਦੇ ਹੋਣਗੇ। ਮਤਲਬ ਕਿ ਤੁਹਾਡੀ ਬਿਰਤੀ ਦਾ ਬੇੜਾ ਗਰਕ ਇਹਨਾਂ ਨੇ ਕਰਕੇ ਹੀ ਰਹਿਣਾ ਵਾ। ਇਹ ਕੁੱਤਖਾਨੇ ਦਾ ਤਾਂ ਸਾਨੂੰ ਪਤਾ ਹੀ ਨਹੀਂ ਆ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ। ਸਾਨੂੰ ਤਾਂ ਸਾਫ਼ ਸੁਥਰਾ ਜੋ ਸੰਗਤ ਕਹਿ ਦਿੰਦੀ ਆ ਵੀ ਹਾਂ ਫਲਾਣੀ ਜਗ੍ਹਾ ਦੀ ਆ ਹੋਇਆ, ਅਸੀਂ ਤਾਂ ਫਿਰ ਕਾਰਵਾਈ ਕਰਦੇ ਆ ਜਾ ਕੇ। ਰੇਟਾਂ ਰੂਟਾਂ ਦਾ ਨਹੀਂ ਸਾਨੂੰ ਪਤਾ, ਇਹ ਉਹਨਾਂ ਤੋਂ ਹੀ ਪਤਾ ਲੱਗਾ ਵੀ ਆਹ ਸ਼ਾਟ ਆ ਤੇ ਇਹਦਾ 1000 ਰੁਪਈਆ ਵਾ ਜੀ। ਮਾਫ ਕਰਿਓ, ਸਾਡੇ ਕੋਲੋਂ ਹੈ ਨਹੀਂ ਆ ਕਬੂਤਰ ਵਾਲੀ ਅੱਖ ਕਿ ਬਿੱਲੀ ਮੂਹਰੇ ਆ ਜੇ ਤੇ ਅਸੀਂ ਅੱਖਾਂ ਬੰਦ ਕਰ ਲਈਏ। ਜਿਹੜੇ ਘੰਟੇ ਘੰਟੇ ਬਾਅਦ ਵਾਲਾ ਵੀ ਕੰਮ ਚੱਲਣ ਡਿਆ ਵਾ। 500 ਰੁਪਈਆ ਦੋ ਤੇ ਰੂਮ ਲੈ ਕੇ ਆਪਣਾ ਕੰਮ ਕਰਕੇ ਗਾਂਹ ਜਾਂਦੇ ਪਏ ਨੇ। ਅੱਜ ਕੱਲ੍ਹ ਦੇ ਗੰਦ ਪਾ ਕੇ ਗਾਂਹ ਜਾਣ ਡੇ ਨੇ। ਲੈਣਾ ਦੇਣਾ ਕੀ ਬਿਮਾਰੀ ਨੂੰ? ਜਿਹਨੂੰ ਪੈਸੇ ਆਉਣ ਡੇ ਹੁਣ ਹਰਾਮ ਦੇ, ਉਹਨੂੰ ਬਿਮਾਰੀ ਨਾਲ ਕੀ ਲੈਣਾ ਦੇਣਾ? ਉਹ ਤਾਂ ਮਹਾਰਾਜ ਹੈ ਨਾ, ਜਦੋਂ ਉਹਨਾਂ ਨੇ ਸੱਟ ਮਾਰੀ, ਫਿਰ ਇਹਨਾਂ ਨੇ ਮੰਜੇ ਦੇ ਉੱਤੇ ਕਿਰਸ ਕਿਰਸ ਕੇ ਮਰਨਾ, ਕੀੜੇ ਪੈ ਪੈ ਕੇ ਮਰਨਾ ਵਾ। ਪ੍ਰਸ਼ਾਸਨ ਨੂੰ ਤਾਂ ਇੱਕ ਪਾਸੇ ਰੱਖ ਦਿਓ, ਸੱਚਖੰਡ ਦੀ ਗੱਲ, ਜਿਹੜੇ ਐਸਜੀਪੀਸੀ ਵਾਲੇ ਨੇ, ਇਹਨਾਂ 'ਚ ਜੁਰਤ ਖਤਮ ਹੋ ਗਈ ਹੋਈ ਹੈ। ਜੇ ਜੁਰਤ ਹੈਗੀ ਆ ਤਾਂ ਆਪਣੇ ਸਿੱਖਾਂ ਨੂੰ ਕੁੱਟਣ ਦੀ ਹੈਗੀ ਆ। ਕਦੀ ਤੁਸੀਂ ਵੇਖਿਆ ਵਾ ਕਿ ਨਿਹੰਗ ਸਿੰਘ ਦੇ ਸਥਾਨ ਦੇ ਉੱਤੇ ਬੇਅਦਬੀ ਹੋ ਗਈ ਹੋਵੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੇ ਦਰਬਾਰ ਸਾਹਿਬ, ਹਰਿਮੰਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੇੜੇ ਦੀਆਂ, ਜਿੱਥੇ ਕਿ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਪਰਮਜੀਤ ਸਿੰਘ ਅਕਾਲੀ ਤੇ ਰਾਜਵੀਰ ਸਿੰਘ ਅਕਾਲੀ ਆਪਣੇ ਸਾਥੀਆਂ ਦੇ ਨਾਲ ਉੱਥੇ ਪਹਿਰਾ ਲਾਉਂਦੇ ਨੇ, ਕਿਉਂਕਿ ਉਹਨਾਂ ਨੂੰ ਇੱਕ ਸੂਚਨਾ ਮਿਲਦੀ ਆ, ਕਿਸੇ ਸੰਗਤ ਨੇ ਉਹਨਾਂ ਨੂੰ ਇਤਲਾਹ ਦਿੱਤੀ ਸੀ ਵੀ ਸੱਚਖੰਡ ਦਰਬਾਰ ਸਾਹਿਬ ਦੇ ਨੇੜੇ ਕਈ ਹੋਟਲਾਂ ਦੇ ਵਿੱਚ ਜਿਹੜਾ ਕਿ ਧੰਦਾ ਚੱਲਦਾ ਵਾ ਦੇਹ ਵਪਾਰ ਦਾ, ਕੁੜੀਆਂ ਸਪਲਾਈ ਹੁੰਦੀਆਂ ਨੇ। ਉਸ ਨੂੰ ਲੈ ਕੇ ਅੱਜ ਇਹਨਾਂ ਨੇ ਇੱਕ ਗ੍ਰਾਹਕ ਬਣਾ ਕੇ ਆਪਣਾ ਇੱਕ ਨੌਜਵਾਨ ਸਾਥੀ ਭੇਜਿਆ ਅਤੇ ਮੌਕੇ ਤੇ ਰੇਡ ਵੀ ਮਾਰੀ ਗਈ। ਬਾਕੀ ਗੱਲਬਾਤ ਕਰਾਂਗੇ, ਸਾਡੇ ਨਾਲ ਰਾਜਵੀਰ ਸਿੰਘ ਅਕਾਲੀ ਨੇ, ਪੁੱਛਾਂਗੇ ਸਾਰਾ ਕੀ ਹੈ ਮਾਮਲਾ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਰਾਜਵੀਰ ਸਿੰਘ ਅਕਾਲੀ ਜੀ, ਕੀ ਸੀ ਮਾਮਲਾ, ਕਿੱਥੇ ਪਹਿਰਾ ਲਾਇਆ ਸੀ, ਕੀ ਤੁਹਾਨੂੰ ਇਤਲਾਹ ਮਿਲੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਸੰਗਤ ਨੇ ਤੁਹਾਨੂੰ ਕੀ ਉਪਦੇਸ਼ ਲਗਾਇਆ ਸੀ ਤੇ ਕੀ ਤੁਸੀਂ ਸਾਰੀ ਕਾਰਵਾਈ ਪਾਈ ਉੱਥੇ?
ਵੈਸੇ ਤਾਂ ਜੀ ਹੁਣ ਕੋਈ ਲੁਕਣ ਛੁਪਣ ਵਾਲਾ ਕੋਈ ਕੰਮ ਰਹਿ ਹੀ ਨਹੀਂ ਗਿਆ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਚੁੱਕਾ ਹੈ ਸੱਚਖੰਡ ਦੇ ਲਾਗੇ ਕੀ ਹੋਣ ਡਿਆ ਵਾ। ਦੇਹ ਵਪਾਰ, ਨਸ਼ਾ, ਸ਼ਰਾਬਾਂ ਪੇਸ਼ ਹੋਣ ਡੀਆਂ ਹੋਟਲਾਂ ਦੇ ਵਿੱਚ। ਸਾਨੂੰ ਵੀ ਇਸ ਤਰ੍ਹਾਂ ਸੰਗਤ ਵੱਲੋਂ ਕੋਈ ਜਾਣਕਾਰੀ ਮਿਲੀ ਸੀ ਤੇ ਅਸੀਂ ਫਿਰ ਆਪਣਾ ਮੁੰਡਾ ਨੌਜਵਾਨ ਇੱਕ ਭੇਜਿਆ ਗਾਹਕ ਬਣਾ ਕੇ। ਤੇ ਜਿਵੇਂ ਮੁੰਡੇ ਦੇ ਨਾਲ ਗੱਲ ਹੁੰਦੀ ਆ, ਪਹਿਲਾਂ ਤਾਂ ਨਾ ਕਰ ਜਾਂਦਾ ਕਿ ਸਖਤਾਈ ਕਰਕੇ ਬੜੀ ਹੋਈ ਹੈ ਜੀ, ਐਵੇਂ ਨਹੀਂ ਕੁਝ ਹੋਣਾ। ਫਿਰ ਉਹਨੂੰ ਪੁੱਛਦਾ, ਕਿੰਨੇ ਜਾਣੇ ਜੇ ਤੁਸੀਂ? ਦੋ ਜਣੇ ਜੇ। ਕਹਿੰਦਾ ਦੋ ਜਣੇ ਆ ਜੀ। ਕਿੱਥੇ ਦੂਸਰਾ? ਇਹ ਉਹ ਵੀ ਲੱਭਣ ਗਿਆ ਵਾ ਤੇ ਕੋਈ ਨਹੀਂ ਬੁਲਾ ਲੈਂਦੇ ਆ। ਨਾਲ ਹੀ ਬਾਅਦ ਚ ਤੁਰੇ ਤੁਰੇ ਜਾਂਦੇ, ਫਿਰ ਵਾਪਸੀ। ਉਹ ਜਦੋਂ ਜਾਣ ਲੱਗਦਾ ਵਾ, ਮਗਰੇ ਹੀ ਕਹਿ ਦਿੰਦਾ ਵਾ ਵੀ 1000 ਰੁਪਈਆ ਸ਼ੋਰਟ, ਪਰ ਪਰਸਨ 1000 ਰੁਪਈਆ ਸ਼ੋਰਟ, ਮਤਲਬ ਕਿ ਦੋ ਜਣੇ ਆਉਣਗੇ ਤੇ 2000 ਰੁਪਈਆ।
ਸ਼ਾਰਟ ਦੀ ਗੱਲ ਕੀਤੀ ਹੈ, ਪੁੱਛਿਆ ਵੀ ਸ਼ਾਰਟ ਕੀ ਹੁੰਦਾ ਵਾ। ਸ਼ਾਰਟ ਅਸੀਂ ਜ਼ਿਆਦਾਤਰ ਪਟਾਕਿਆਂ ਦੀ ਸ਼ਾਰਟ ਕਹਿੰਦੇ ਆ, ਵੀਡੀਓ ਸ਼ਾਰਟ ਕਹਿੰਦੇ ਆ। ਇਹ ਹੋਟਲਾਂ ਵਾਲੇ ਦਾ ਜਿਹੜਾ ਕੋਡ ਵਰਡ ਆ, ਇਹ ਸ਼ਾਰਟ ਕਿਹੜਾ ਹੁੰਦਾ ਇਹਨਾਂ ਦਾ?
ਇਹ ਉਹਨੂੰ ਪੁੱਛਿਆ ਗਿਆ ਸੀ ਕਿ ਬਾਅਦ ਦੇ ਵਿੱਚ ਜਦੋਂ ਅਸੀਂ ਉਹਦੇ ਹੋਟਲ 'ਚ ਵੜੇ ਆ, ਦਾਖਲ ਹੋਏ ਆ, ਪਹਿਲਾਂ ਤਾਂ ਮੰਨਿਆ ਨਾ। ਕਹਿੰਦਾ ਜੀ ਮੈਂ ਤਾਂ ਕਮਰੇ ਨੂੰ ਸ਼ਾਰਟ ਕਹਿਣ ਡਿਆ ਵਾਂ। ਮੈਂ ਕਿਹਾ ਕਮਰੇ ਦਾ ਭਾਈ ਕਿਰਾਇਆ ਹੁੰਦਾ ਵਾ, ਰੂਮ ਦਾ ਰੈਂਟ ਹੁੰਦਾ ਵਾ, ਸ਼ਾਰਟ ਦਾ ਮਤਲਬ ਕੀ ਹੈ? ਤੂੰ ਸ਼ਾਰਟ ਦਾ ਮਤਲਬ ਦੱਸ। 10 ਮਿੰਟ ਤਾਂ ਨਹੀਂ ਜੇ ਮੰਨਿਆ। ਜਦੋਂ ਚਾਰ ਲਫੇੜੇ ਪਏ, ਫਿਰ ਸਾਰਾ ਕੁਝ ਤੋਤੇ ਵਾਂਗੂ ਨੂੰ ਵਗਣ ਲੱਗ ਪਿਆ। ਹਾਂਜੀ ਜੀ, ਮੈਂ ਕਰਦਾ ਵਾਂ ਕੰਮ, ਮੈਂ 1000 ਰੁਪਈਆ ਵੀ ਕੁੜੀਆਂ ਦਾ ਸ਼ਾਰਟ ਹੁੰਦਾ ਵਾ ਜੀ, ਕੁੜੀ ਸਪਲਾਈ ਕੀਤੀ ਜਾਂਦੀ ਹੈ।
ਦੱਸੋ ਵੀ ਬਾਬਾ, ਜਿਹੜੀ ਕੁੜੀਆਂ ਸਪਲਾਈ ਕਰਦੇ ਨੇ, ਇਹ ਲੋਕਲ ਕੁੜੀਆਂ ਹੁੰਦੀਆਂ ਨੇ ਕਿ ਅੰਮ੍ਰਿਤਸਰ ਤੋਂ ਬਾਹਰ ਦੀਆਂ ਹੁੰਦੀਆਂ ਨੇ? ਕੋਈ ਫੋਟੋਆਂ ਵਗੈਰਾ ਇਸ ਫੋਨ 'ਚ ਮਿਲਿਆ, ਕੋਈ ਨੰਬਰ ਮਿਲਿਆ, ਹੋਰ ਕੀ ਕੀ ਇਸ ਦੇ ਫੋਨ ਵਿੱਚ ਸਾਂਝਾ ਹੋਇਆ ਵਾ?
ਹਾਂਜੀ, ਨੰਬਰ ਇਹਨਾਂ ਦੇ ਜਿਹੜਾ ਇਹਦਾ ਫੋਨ ਸੀ, ਉਹਦੇ ਵਿੱਚੋਂ ਅਸੀਂ ਜਦੋਂ ਡਿਟੇਲ ਕੱਢੀ ਆ, ਉਹਦੇ ਵਿੱਚ ਕੁੜੀਆਂ ਇੱਕ ਦੂਜੇ ਨੂੰ ਸੈਂਡ ਕਰਦੇ ਨੇ। ਤਰ੍ਹਾਂ ਕੋਈ ਮੁੰਡਾ ਆਉਂਦਾ ਵਾ, ਉਹਨਾਂ ਨੂੰ ਦੋ ਦੋ ਚਾਰ ਚਾਰ ਕੁੜੀਆਂ ਦੀਆਂ ਫੋਟੋਆਂ ਸੈਂਡ ਕੀਤੀਆਂ ਜਾਂਦੀਆਂ ਤੇ ਉਹ ਫਿਰ ਗੱਲ ਕਰਦੇ ਨੇ ਵੀ ਨਹੀਂ, ਸਾਨੂੰ ਇਹ ਪਸੰਦ ਨਹੀਂ ਆ। ਉਹ ਫਿਰ ਦੂਸਰੀਆਂ ਹੋਰ, ਮਤਲਬ ਕਿ ਇੱਕ ਮੁੰਡੇ ਨੂੰ ਜੇ ਚਾਰ ਚਾਰ ਪੰਜ ਪੰਜ ਕੁੜੀਆਂ ਸਪਲਾਈ ਕਰਨ ਡਏ ਨੇ, ਵਿਖਾਉਣ ਡਏ ਨੇ, ਤੇ ਮਗਰ ਕਿੰਨੀ ਲਾਈਨ ਲੱਗੀ ਹੋਈ ਆ। ਔਰ ਕੁੜੀਆਂ ਮੇਰੇ ਖਿਆਲ ਨਾਲ ਅੰਮ੍ਰਿਤਸਰ ਦੀਆਂ ਨਹੀਂ ਐ, ਥੋੜ੍ਹੀਆਂ ਲਾਂਭ ਦੀਆਂ ਹੋ ਸਕਦੀਆਂ ਵਾ।
ਕਿਉਂਕਿ ਅੰਮ੍ਰਿਤਸਰ ਦਾ ਤਾਂ ਹੁਣ ਲਾਜ਼ਮੀ ਆ, ਅੰਮ੍ਰਿਤਸਰ ਤੋਂ ਉੱਠ ਕੇ ਕਿਹੜੀ ਕੁੜੀ ਆ ਕੇ ਤੇ ਇੱਥੇ ਧੰਦਾ ਕਰੂਗੀ ਰਾਤ ਨੂੰ? ਲਾਂਭਦੀਆਂ ਵਾ, ਜਾਂ ਹੋ ਸਕਦਾ ਵੀ ਜਿਹੜੇ ਮਾਂ ਪਿਓ ਪੜ੍ਹਨ ਲਈ ਭੇਜਣ ਡਏ ਨੇ ਕੁੜੀਆਂ ਨੂੰ, ਪੀਜੀ ਦੇ ਵਿੱਚ ਰਹਿੰਦੀਆਂ, ਉਹ ਵੀ ਹੋ ਸਕਦੀਆਂ ਵਾ। ਇੱਥੇ ਮਾਂ ਪਿਓ ਨੂੰ ਵੀ ਦੱਸਣਾ ਚਾਹੀਦਾ, ਆਪਣੀਆਂ ਕੁੜੀਆਂ ਦਾ ਜ਼ਰੂਰ ਧਿਆਨ ਰੱਖਿਆ ਕਰੋ ਜਿਹੜੀਆਂ ਹੋਟਲਾਂ ਦੇ ਵਿੱਚ ਪੜ੍ਹਾਈ ਕਰਨ ਡੀਆਂ।
ਲੱਗਦਾ ਨਹੀਂ ਕਿ ਵੱਡਾ ਸਕੈਂਡਲ ਨਿਕਲ ਸਕਦਾ ਵਾ ਜੇਕਰ ਕੁੜੀਆਂ ਮੌਕੇ ਬਰਾਮਦ ਹੋ ਜਾਂਦੀਆਂ? ਤੇ ਇਹ ਵੀ ਪਤਾ ਲੱਗਾ ਕਹਿੰਦੇ ਉਮਰ ਦੇ ਹਿਸਾਬ ਨਾਲ ਕੁੜੀਆਂ ਦੇ ਪੈਸੇ ਰੱਖੇ ਗਏ ਨੇ, ਜੇਕਰ ਉਹ 18 ਸਾਲ ਤੋਂ ਘੱਟ ਆ ਉਹਦੇ ਪੈਸੇ ਜ਼ਿਆਦਾ ਵਾ, ਜੋ ਜੋ ਉਮਰ ਵੱਧ ਹੁੰਦੀ ਆ ਇਹ ਪੈਸੇ ਉਸ ਹਿਸਾਬ ਨਾਲ ਸੈੱਟ ਕਰਦੇ ਨੇ।
ਹੋ ਸਕਦਾ ਜੀ, ਬੜਾ ਕੁਝ ਹੋ ਸਕਦਾ ਵਾ ਇਹਦੇ ਵਿੱਚ। ਅਸੀਂ ਚਲੋ ਸਾਡੇ ਤੇ ਕੋਈ ਹੈ ਨਹੀਂ, ਪੁਖਤਾ ਤੇ ਹੈ ਨਹੀਂ ਆ ਸਬੂਤ, ਪਰ ਹੋ ਸਕਦਾ ਵਾ, ਕਿਉਂਕਿ ਜਿਹੜੀਆਂ ਮੈਂ ਕੁੜੀਆਂ ਦੀਆਂ ਫੋਟੋਆਂ ਵੇਖੀਆਂ ਸੀ ਉਹ ਲਗਭਗ 20 25, 20 25 ਦੀ ਰੇਂਜ 'ਚ ਹੋਣੀਆਂ ਵਾ ਕੁੜੀਆਂ। ਔਰ ਇੱਕ ਨੂੰ ਤੇ 6 ਫੋਟੋਆਂ ਸੈਂਡ ਕੀਤੀਆਂ, ਉਹ ਕਹਿੰਦਾ ਪਿਆ ਵਾ ਵੀ ਮੈਨੂੰ ਇਹਨਾਂ ਨੇ ਨਾ ਕਰ ਦਿੱਤੀ ਆ, ਮਤਲਬ ਕਿ ਕੋਈ ਤਾਲਮੇਲ ਨਹੀਂ ਬਣਦਾ ਪਿਆ, ਹੋਰ ਘੱਲਾ, ਹੋਰ ਸੈਂਡ ਕਰ। ਫਿਰ ਇਹਦਾ ਮਤਲਬ ਕਿ ਲਾਈਨ ਲੱਗੀ ਹੋਏਗੀ, ਕਾਫੀ ਲੰਬੀ ਹੋਏਗੀ।
ਬਾਬਾ ਜੀ, ਤਾਲਮੇਲ ਕਿਸ ਤਰ੍ਹਾਂ ਬਣਿਆ ਨਹੀਂ? ਕੋਈ ਰੇਟ ਦਾ ਤਾਲਮੇਲ ਨਹੀਂ ਬਣਿਆ, ਕੋਈ ਨਾਈਟ ਦਾ ਨਹੀਂ ਬਣਿਆ, ਕਿਸ ਤਰ੍ਹਾਂ ਦਾ ਤਾਲਮੇਲ ਨਹੀਂ ਬਣਿਆ ਵੀ ਇਹਨੇ ਕਿਹਾ ਵੀ ਹੋਰ ਜਿਹੜਾ ਕੁੜੀਆਂ ਦੇ ਫੋਟੋ?
ਲਾਜ਼ਮੀ ਹੈ ਜੀ, ਤਾਂ ਰੇਟ ਦਾ ਹੀ ਹੋ ਸਕਦਾ ਵਾ ਕਿ ਅਗਲੇ ਨੇ ਪੈਸੇ ਘੱਟ ਦੇਣੇ ਹੋਣ ਜਾਂ ਇਹਨਾਂ ਨੇ ਵੱਧ ਮੰਗੇ ਹੋਣ ਜਾਂ ਕੁਝ ਵੀ ਹੋ ਸਕਦਾ ਵਾ। ਕਿ ਕਿਆ ਪਤਾ ਇਹਨਾਂ ਦੇ ਹੋਟਲ ਵਾਲਿਆਂ ਦੀ ਕਮਿਸ਼ਨ ਹੋਵੇ, ਇਹਨਾਂ ਦਾ ਰੂਮ ਲੱਗਦਾ ਵਾ 1000 ਰੁਪਈਆ ਇਹਦਾ ਹੋਏਗਾ, 1000 ਰੁਪਈਆ ਕੁੜੀ, ਬਹੁਤ ਕੁਝ ਹੋ ਸਕਦਾ ਜੀ। ਤਾਂ ਹੀ ਤਾਂ ਇਹ ਆਪਣੇ ਹੋਟਲ ਵੀ ਪ੍ਰੋਵਾਈਡ ਕਰਾਉਣ ਡਏ ਨੇ ਤੇ ਕੁੜੀ ਵੀ ਪ੍ਰੋਵਾਈਡ ਕਰਾਉਣ ਡਏ ਨੇ।
ਪਰ ਮੈਨੂੰ ਇਸ ਤੋਂ ਵੀ ਵੱਡੀ ਸ਼ਰਮ ਵਾਲੀ ਗੱਲ ਆ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਕਹਿੰਦੇ ਨੇ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀ ਆ, ਪਰ ਇੱਥੇ ਲਾਗੇ ਜਾ ਕੇ ਇਸ ਤਰ੍ਹਾਂ ਹੋਟਲਾਂ 'ਚ ਇਹ ਕੰਮ ਚੱਲਦਾ, ਜਿਹੜੇ ਕਈ ਹੋਟਲ ਚਲਾ ਰਹੇ ਨੇ। ਕਿਤੇ ਨਾ ਕਿਤੇ ਪ੍ਰਸ਼ਾਸਨ ਦਾ ਵੀ ਜਿਹੜਾ ਇਸ ਵੱਲ ਧਿਆਨ ਦੇਣਾ ਚਾਹੀਦਾ ਵਾ। ਆਏ ਦਿਨ ਅਸੀਂ ਦੇਖਿਆ ਵੀਡੀਓ ਬਰਾਮਦ ਹੁੰਦੀਆਂ, ਆਏ ਦਿਨ ਹੋਟਲਾਂ 'ਚ ਰੇਡ ਮਾਰੀ ਜਾਂਦੀ ਆ, ਮੁੰਡੇ ਕੁੜੀਆਂ ਬਰਾਮਦ ਹੁੰਦੇ ਨੇ, ਪਰ ਫਿਰ ਵੀ ਜਿਹੜਾ ਕੰਮ ਆ ਬੜੇ ਧੜੱਲੇ ਨਾਲ ਚੱਲ ਰਿਹਾ। ਸਖਤਾਈ ਕਹੀ ਜਾਂਦੀ ਆ, ਨਾਲ ਹੀ ਸਖਤਾਈ, ਪਰ ਕੰਮ ਹਜੇ ਵੀ ਚੱਲ ਰਿਹਾ ਵਾ।
ਇੱਕ ਨਾ ਸਮਾਂ ਸੀ, ਅੱਜ ਤੋਂ ਕੋਈ ਅਸੀਂ 20 ਸਾਲ ਜਾਂ 25 ਸਾਲ ਪਿਛਾਂਹ ਚੱਲ ਜਾਈਏ ਨਾ, ਪਿੰਡ ਤੋਂ ਕੋਈ ਬਜ਼ੁਰਗ ਆਉਂਦਾ ਸੀ ਨਾ ਸੱਚਖੰਡ ਨੂੰ, ਤੇ ਉਹ ਜਦ ਹੀ ਉਹਨੂੰ ਸੱਚਖੰਡ ਨਜ਼ਰ ਆਉਂਦਾ ਸੀ ਨਾ, ਉਹ ਦੂਰੋਂ ਹੀ ਸਿਰ ਝੁਕਾ ਦਿੰਦਾ ਸੀ। ਪਰ ਹੁਣ ਤਾਂ ਇੰਨਾ ਕੁ ਬੇੜਾ ਗਰਕ ਗਿਆ ਵਾ ਨਾ, ਤੁਸੀਂ ਬੁਰਜ ਤੋਂ ਸ਼ੁਰੂ ਹੋ ਜਾਓ, ਤੁਹਾਨੂੰ ਉਸ ਤੋਂ ਬਾਅਦ ਸੱਚਖੰਡ ਤੱਕ ਪਹੁੰਚਦੇ ਆ ਪਹੁੰਚਦੇ ਆ ਤੁਹਾਨੂੰ ਕਿਤੇ ਕੋਈ ਸਾਦਗੀ, ਕੋਈ ਸਵੱਛਤਾ ਨਹੀਂ ਨਜ਼ਰ ਆਉਣੀ। ਜਾਂ ਤਾਂ ਕੈਮਰੇ ਵਾਲੇ ਉਹ ਰੌਲਾ ਪਾਉਂਦੇ ਹੋਣਗੇ, ਜਾਂ ਹੋਟਲਾਂ ਵਾਲੇ ਉਹ ਰੌਲਾ ਪਾਉਂਦੇ ਹੋਣਗੇ, ਜਾਂ ਫੜੀਆਂ ਜਿਹੜੀਆਂ ਭਈਆਂ ਦੀਆਂ ਲੱਗੀਆਂ ਉਹ ਰੌਲਾ। ਮਤਲਬ ਕਿ ਤੁਹਾਡੀ ਬਿਰਤੀ ਦਾ ਬੇੜਾ ਗਰਕ ਇਹਨਾਂ ਨੇ ਕਰਕੇ ਹੀ ਰਹਿਣਾ ਵਾ। ਪਹਿਲਾਂ ਤਾਂ ਜਦੋਂ ਬੰਦਾ ਸੋਚਦਾ ਸੀ ਨਾ, ਪਿੰਡੋਂ ਉੱਠ ਕੇ ਚੱਲਦਾ ਸੀ, ਜਾਂਦਾ ਸੀ ਵੀ ਅਸੀਂ ਗੁਰੂ ਮਹਾਰਾਜ ਦੇ ਦਰਸ਼ਨ ਕਰਨੇ, ਉਹਦੀ ਬਿਰਤੀ ਉੱਥੋਂ ਤੱਕ ਜਾਂਦੀ ਸੀ ਤੇ ਉਹ ਦਰਸ਼ਨ ਵੀ ਕਰਦਾ ਸੀ। ਪਰ ਹੁਣ ਤਾਂ ਇਹਨਾਂ ਦਾ ਇੰਨਾ ਕੁ ਆਵਾ ਉੱਤ ਗਿਆ ਵਾ ਵੀ ਤੁਹਾਨੂੰ ਨੀਡ ਹੋਵੇ ਨਾ ਹੋਵੇ, ਪਰ ਇਹਨਾਂ ਨੇ ਤੁਹਾਨੂੰ ਹੋਟਲ ਦਾ ਰੂਮ ਪ੍ਰੋਵਾਈਡ ਕਰਾ ਕੇ ਹੀ ਰਹਿਣਾ ਵਾ। ਔਰ ਉਸ ਤੋਂ ਬਾਅਦ ਕੀ ਚੱਲਦਾ ਵਾ, ਸ਼ਰਾਬ ਵੀ ਚੱਲਦੀ ਹੋਵੇ, ਨਸ਼ਾ ਵੀ ਚੱਲਦਾ ਹੋਵੇ, ਜਾਂ ਕੁੜੀਆਂ ਵੀ ਆਉਂਦੀਆਂ ਹੋਣ, ਇਹ ਤਾਂ ਇਹਨਾਂ ਤੇ ਹੀ ਪਤਾ ਵਾ ਜੀ। ਜਿਹੜੀ ਕਿ ਸਾਨੂੰ ਜਾਣਕਾਰੀ ਮਿਲਦੀ ਆ ਸਾਡੇ ਮੁਤਾਬਕ, ਅਸੀਂ ਤਾਂ ਕੁੜੀਆਂ ਦਾ ਦੇਖ ਲਿਆ ਵਾ ਵੀ ਕੁੜੀਆਂ ਦਾ ਸ਼ਰੇਆਮ ਧੰਦਾ ਚੱਲਦਾ ਪਿਆ ਵਾ ਔਰ ਸਭ ਨੂੰ ਪਤਾ ਵਾ ਇਹ।
ਇਸ ਤੋਂ ਪਹਿਲਾਂ ਕੋਈ ਕਾਰਵਾਈ ਨਹੀਂ ਹੋਈ? ਬਹੁਤ ਕਾਰਵਾਈਆਂ ਹੋਈਆਂ ਵਾ। ਇੱਕ ਮੁੰਡੇ ਨੇ ਹੀ ਉਹਨੇ ਵੀ ਸਟਿੰਗ ਕੀਤਾ ਸੀ, ਚਲੋ ਅਸੀਂ ਤਾਂ ਬਾਅਦ ਚ ਕਰ ਲਿਆ, ਜਾਂ ਇੱਕ ਪਹਿਲਾਂ ਕੀਤਾ ਸੀ ਹੋਟਲਾਂ ਦਾ, ਉਹਨੇ ਵੀ ਕੀਤਾ। ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਫਿਰ ਵੀ ਸ਼ਰੇਆਮ ਚੱਲਦਾ ਪਿਆ ਵਾ। ਫਿਰ ਅਸੀਂ ਤਾਂ ਸਾਫ਼ ਕਹਿ ਸਕਦੇ ਹਾਂ ਨਾ ਵੀ ਸਾਰਿਆਂ ਨੂੰ ਪੈਸਾ ਚੜ੍ਹਦਾ ਵਾ।
ਕੀ ਲੱਗਦਾ ਜਿਵੇਂ ਮਹੀਨਾ ਜਾਂ ਚੜ੍ਹਦਾ ਹੋਊਗਾ ਕਿਸੇ ਹੋਟਲ ਦਾ ਜਿੰਨੇ ਉਸ ਹਿਸਾਬ ਨਾਲ ਜਿਹੜਾ ਇਹ ਪ੍ਰਸ਼ਾਸਨ ਦਾ ਡਰ ਨਹੀਂ ਆ, ਜੇਕਰ ਪੁਲਿਸ ਰੇਡ ਮਾਰਦੀ ਆ, ਪਹਿਲਾਂ ਇਤਲਾਹ ਮਿਲ ਜਾਂਦੀ ਆ ਵੀ ਭਾਈ ਪੁਲਿਸ ਨੇ ਰੇਡ ਮਾਰਨੀ ਜੇ, ਆਪਣਾ ਬਚਾਅ ਕਰ ਲਿਓ?
ਹੋ ਸਕਦਾ ਜੀ, ਹੋ ਸਕਦਾ ਵਾ। ਕੋਈ ਇਹਦੇ ਵਿੱਚ ਉਹ ਦੋ ਰਾਏ ਵਾਲੀ ਗੱਲ ਹੀ ਨਹੀਂ ਹੈ। ਜੇ ਨਾ ਹੁੰਦਾ ਹੋਵੇ, ਜੇ ਨਾ ਪੈਸਾ ਚੜ੍ਹਦਾ ਹੋਵੇ, ਨਾ ਉੱਤੋਂ ਤੱਕ ਇਨਵੋਲਵਮੈਂਟ ਹੋਵੇ, ਤਾਂ ਮੈਨੂੰ ਲੱਗਦਾ ਵਾ ਕਿ ਗੌਰਮੈਂਟ ਜੇ ਗੌਰ ਕਰੇ ਤਾਂ 1 ਮਿੰਟ ਦੇ ਵਿੱਚ ਸਾਰਾ ਕੁਝ ਖਤਮ ਕਰ ਸਕਦੀ ਆ। ਪਰ ਜੇ ਉਹ ਕਰਦੀ ਨਹੀਂ ਪਈ ਗੌਰ, ਇਸੇ ਕਰਕੇ ਤੇ ਸਾਨੂੰ ਫਿਰ ਮੂਹਰੇ ਆਉਣਾ ਪੈਂਦਾ ਵਾ।
ਕੀ ਲੱਗਦਾ ਨਹੀਂ ਬਾਬਾ, ਜਿਹੜਾ ਕੰਮ ਤੁਸੀਂ ਕਰ ਰਹੇ ਹੋ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ? ਐਸਜੀਪੀਸੀ ਵੱਡੀ ਸੰਸਥਾ ਵਾ, ਟਾਸਕ ਫੋਰਸ ਉਹਨਾਂ ਕੋਲ ਹੈਗੀ ਆ, ਉਹਨਾਂ ਦੇ ਆਪਣੇ ਜਿਹੜੇ ਸੇਵਾਦਾਰ ਨੇ ਵੱਡੀ ਤਾਦਾਦ ਵਿੱਚ ਆ ਸਕਦੇ ਨੇ, ਸਿਵਲ ਵਿੱਚ ਹੁੰਦੇ ਨੇ। ਕੀ ਲੱਗਦਾ ਇਸ ਤਰ੍ਹਾਂ ਦੇ ਪਹਿਰਾ ਲਾਉਣ ਤੇ ਮੈਨੂੰ ਲੱਗਦਾ ਮਿੰਟਾਂ ਵਿੱਚ ਗੰਦਗੀ ਜਿਹੜੀ ਖਤਮ ਹੋ ਸਕਦੀ ਆ। ਜਿਹੜੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਕਈ ਹੋਟਲ ਜਿਹੜਾ ਇਹ ਕੰਮ ਕਰਦੇ ਨੇ, ਉਹ ਉਹਨਾਂ ਦਾ ਜਿਹੜਾ ਬਚਾਅ ਹੋ ਸਕਦਾ ਵਾ। ਕੀ ਲੱਗਦਾ ਵੱਡੀ ਜ਼ਿੰਮੇਵਾਰੀ ਸੇਵਾਦਾਰ ਦੀ ਇਹਨਾਂ ਨੂੰ ਚੁੱਕਣੀ ਚਾਹੀਦੀ ਹੈ ਐਸਜੀਪੀਸੀ ਨੂੰ?
ਪ੍ਰਸ਼ਾਸਨ ਨੂੰ ਤਾਂ ਇੱਕ ਪਾਸੇ ਰੱਖ ਦਿਓ। ਹੁਣ ਆ ਗਈ ਆਪਣੇ ਸੱਚਖੰਡ ਦੀ ਗੱਲ। ਜਿਹੜੇ ਐਸਜੀਪੀਸੀ ਵਾਲੇ ਨੇ, ਇਹਨਾਂ 'ਚ ਜੁਰਤ ਖਤਮ ਹੋ ਗਈ ਹੋਈ ਹੈ ਜੀ। ਜੇ ਜੁਰਤ ਹੈਗੀ ਆ ਤਾਂ ਆਪਣੇ ਸਿੱਖਾਂ ਨੂੰ ਕੁੱਟਣ ਦੀ ਹੈਗੀ ਆ। ਕਦੀ ਤੁਸੀਂ ਵੇਖਿਆ ਵਾ ਕਿ ਨਿਹੰਗ ਸਿੰਘ ਦੇ ਸਥਾਨ ਦੇ ਉੱਤੇ ਬੇਅਦਬੀ ਹੋ ਗਈ ਹੋਵੇ? ਸੁਣਿਆ ਕਦੀ ਅੱਜ ਤੱਕ ਉਹ ਵਾਕਿਆ ਹੋਇਆ ਵਾ? ਨਹੀਂ ਨਾ ਹੋਇਆ, ਕਿਉਂਕਿ ਸ਼ਰੇਆਮ ਉਹਨਾਂ ਕੋਲ 3 ਫੁੱਟੀਆਂ ਕਿਰਪਾਨਾਂ, ਪੰਜ ਸ਼ਸਤਰ ਉਹਨਾਂ ਦੇ ਪਹਿਰੇ 'ਚ ਰਹਿੰਦੇ ਨੇ, ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਆ। ਇਹਨਾਂ ਕੋਲ ਤਾਂ ਹੈ ਹੀ ਕੱਖ ਨਹੀਂ ਆ। ਪੱਗਾਂ ਬੰਨ੍ਹੀਆਂ ਵਾ, ਦਾੜ੍ਹੀਆਂ ਕਰਲ ਕੀਤੀਆਂ ਹੁੰਦੀਆਂ ਇਹਨਾਂ ਨੇ, ਕੁੰਡਲੇ ਪਵਾਏ ਹੁੰਦੇ ਨੇ, ਬਸ ਇਹਨਾਂ ਤੋਂ ਆਪਣਾ ਸਜਾਵਟ ਦੀ ਤੱਕ ਹੀ ਸੀਮਤ ਆ। ਮਹਾਰਾਜ ਦੀ ਮਰਿਆਦਾ ਕੀ ਆ, ਕੀ ਉਹਨਾਂ ਨੇ ਸਾਨੂੰ ਰੂਲ ਦਿੱਤੇ ਗਏ ਨੇ, ਉਹ ਸਾਰਾ ਕੁਝ ਖਤਮ ਕਰ ਚੁੱਕੇ ਨੇ। ਤਾਂ ਹੀ ਤਾਂ ਅੱਜ ਤੱਕ ਇੱਥੋਂ ਤੱਕ ਨੌਬਤ ਆ ਗਈ ਹੋਈ ਆ। ਕੱਲੀ ਐਸਜੀਪੀਸੀ ਚਾਹਵੇ ਨਾ, ਜੇ ਚਾਹਵੇ ਤੇ ਇਹ ਲਾਗੋ ਚਾਗੋ ਸਾਰਾ ਗੰਦ ਮੁੱਕ ਸਕਦਾ ਵਾ, ਪਰ ਉਹ ਚਾਹੁਣ ਹੀ ਨਹੀਂ ਡਏ। ਉਹ ਚਾਹੁੰਦੇ ਹੀ ਨਹੀਂ ਆ ਕਿ ਸਾਡੇ ਸੱਚਖੰਡ ਦੇ ਲਾਗੇ ਚਾਗੇ ਇਹ ਗੰਦ ਮੁੱਕੇ। ਉਹ ਤਾਂ ਆਪ ਮੇਰੇ ਖਿਆਲ ਨਾਲ ਪਵਾਉਣ ਡਏ ਨੇ ਫਿਰ ਇਸ ਹਿਸਾਬ ਨਾਲ ਤਾਂ।
ਅਸੀਂ ਦੇਖਿਆ ਬਾਬਾ, ਜਿਵੇਂ ਤੁਸੀਂ ਗੱਲ ਕਰ ਰਹੇ ਵੀ ਮੁੰਡੇ ਕੁੜੀਆਂ, ਅਸੀਂ ਵੀ ਇੱਥੇ ਗਏ ਆ ਮੌਕੇ ਤੇ ਕਈ ਵਾਰੀ, ਤੁਸੀਂ ਉਹਨਾਂ ਦੇ ਕੈਮਰੇ ਖੋਹੇ ਨੇ, ਪ੍ਰਸ਼ਾਸਨ ਨੂੰ ਇਤਲਾਹ ਵੀ ਦਿੱਤੀ ਆ। ਅਸੀਂ ਵੀ ਇੱਕ ਦਿਨ ਗਏ ਸੀ ਉੱਥੇ ਬਾਬਾ, ਇਸ ਤਰ੍ਹਾਂ ਮਾਹੌਲ ਬਣਿਆ ਪਿਆ ਵੀ ਇੱਕ ਬੰਨੇ ਬਾਣੀ ਚੱਲਦੀ ਹੁੰਦੀ ਆ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੀ, ਇੱਕ ਬੰਨੇ ਮੁੰਡੇ ਕੁੜੀਆਂ ਬਾਹਾਂ 'ਚ ਬਾਹਾਂ ਪਾ ਕੇ ਉੱਥੇ ਫੋਟੋਆਂ ਲਵਾਉਂਦੇ ਹੁੰਦੇ ਆ, ਕੋਈ ਸਿਰ ਨਹੀਂ ਢੱਕਦੇ ਉੱਥੇ, ਬਾਣੀ ਨਹੀਂ ਕੋਈ ਸੁਣਦਾ। ਉਹ ਤੇ ਐਂ ਲੱਗਦਾ ਜਿਵੇਂ ਲੋਕ ਪਿਕਨਿਕ ਤੇ ਆਏ ਹੁੰਦੇ ਨੇ, ਇਸ ਤਰ੍ਹਾਂ ਦਾ ਮਾਹੌਲ ਬਣਿਆ ਹੁੰਦਾ ਉੱਥੇ।
ਕੀਤੀ ਸੀ ਇਹ ਵੀ ਕਾਰਵਾਈ, ਉਸ ਤੋਂ ਬਾਅਦ ਸਾਨੂੰ ਗਲਤ ਕਹਿ ਦਿੱਤਾ। ਉਸ ਤੋਂ ਬਾਅਦ ਕਹਿੰਦੇ ਜੀ ਇਹ ਮੁੰਡੇ ਕਿਰਤ ਕਰਨ ਡਏ ਨੇ ਆਪਣੀ, ਤੁਸੀਂ ਕਿਰਤ ਕਰਦਿਆਂ ਨੂੰ ਮਾਰਦੇ ਜੇ, ਕੁੱਟਦੇ ਜੇ। ਤੇ ਜਦੋਂ ਕੋਈ ਆਪਣੀ ਭੈਣ ਭਰਾ ਦੇ ਨਾਲ ਜਾਂਦੀ ਆ, ਜਦੋਂ ਵਾਕਿਆ ਹੁੰਦਾ ਵਾ, ਫਿਰ ਇਹਨਾਂ ਨੂੰ ਅਕਲ ਆਉਂਦੀ ਆ, ਜਾਂ ਮਾਂ ਪੁੱਤ ਜਾਂਦੇ ਨੇ, ਉਹਨਾਂ ਨੂੰ ਜਦੋਂ ਇਹ ਚੀਜ਼ਾਂ ਪੁੱਛੀਆਂ ਜਾਂਦੀਆਂ ਵਾ ਵੀ ਰੂਮ ਲੈਣਾ ਵਾ, ਫੋਟੋ ਖਿਚਾ ਲਓ ਜੀ, ਬਾਹੋਂ ਫੜ ਫੜ ਕੇ ਜੋ ਸਾਨੂੰ ਸਾਹਮਣੇ ਨਜ਼ਰ ਆਉਂਦਾ ਵਾ, ਉਦੋਂ ਉਹਨਾਂ ਨਾਲ ਵਾਕਿਆ ਹੁੰਦਾ ਨਾ, ਫਿਰ ਇਹਨਾਂ ਨੂੰ ਅਹਿਸਾਸ ਹੁੰਦਾ ਵਾ ਕਿ ਵਾਕਿਆ ਹੀ ਅਸੀਂ ਜੋ ਕਰਨ ਡਏ ਆ ਸਹੀ ਕਰਨ ਡਏ ਆ। ਨਹੀਂ ਤਾਂ ਇਹਨਾਂ ਦਾ ਲਾਜ਼ਮੀ ਇਹੋ ਗੱਲ ਹੁੰਦੀ ਆ ਵੀ ਤੁਸੀਂ ਮਾੜੇ ਬੰਦੇ ਨੂੰ ਕੁੱਟ ਦਿੱਤਾ ਵਾ, ਤਕੜੇ ਨੂੰ ਹੱਥ ਪਾਓ।
ਜਿਹੜੇ ਸਾਨੂੰ ਕਹਿੰਦੇ ਨੇ ਵੀ ਤਗੜੇ ਨੂੰ ਹੱਥ ਪਾਓ, ਬਈ ਸਾਡੇ ਨਾਲ ਆਓ, ਸਾਨੂੰ ਦੱਸੋ ਵੀ ਕਿਹੜਾ ਤਗੜਾ ਵਾ, ਜਿਹੜਾ ਸਾਨੂੰ ਨਹੀਂ ਪਤਾ ਲੱਗਣਾ। ਜੇ ਤੁਹਾਨੂੰ ਪਤਾ ਵਾ ਤੇ ਚੱਲਦੇ ਆਂ, ਅਸੀਂ ਵੀ ਕਾਰਵਾਈ ਕਰਦੇ। ਕਮੈਂਟ ਕਰਨ ਤੱਕ ਨਾ ਰਿਹਾ ਕਰੋ, ਰੌਲਾ ਪਾਉਣ ਤੱਕ ਦੂਰ ਬਹਿ ਕੇ ਰੌਲਾ ਨਾ ਪਾਇਆ ਕਰੋ, ਸਾਡੇ ਨਾਲ ਚੱਲਿਆ ਕਰੋ। ਸਾਨੂੰ ਵੀ ਪਤਾ ਹੋਵੇ ਵੀ ਤੁਸੀਂ ਗੱਲ ਕਿਹਦੀ ਕਰਨ ਡਏ ਜੇ, ਸਾਨੂੰ ਵੀ ਪਤਾ ਹੋਵੇ ਸਾਡੇ ਵੀ ਹਾਂ ਸਾਡੇ ਜਿਹੜੀ ਇਹ ਲੋਕ ਆ ਸਾਡੇ ਨਾਲ ਆ। ਪਰ ਸਾਨੂੰ ਤਾਂ ਆਪਣੇ ਮਹਾਰਾਜ ਜੋ ਗੰਦ ਪੈਂਦਾ ਨਜ਼ਰ ਆਉਂਦਾ ਵਾ, ਅਸੀਂ ਆਪਣੀ ਅੱਖ ਨਹੀਂ ਬੰਦ ਕਰਦੇ। ਅਸੀਂ ਜੋ ਸਾਨੂੰ ਗਲਤ ਹੋਇਆ ਵਾ, ਅਸੀਂ ਉਹ ਗਲਤ ਨੂੰ ਰੋਕਣਾ ਹੀ ਰੋਕਣਾ, ਭਾਵੇਂ ਅੱਜ ਰੋਕੇ, ਕੱਲ੍ਹ ਰੋਕੇ, ਰੋਕਣਾ ਜ਼ਰੂਰ ਆ।
ਪਰ ਕੀ ਲੱਗਦਾ ਨਹੀਂ ਬਾਬਾ ਜੀ, ਇਹਨਾਂ ਦੀ ਜਗ੍ਹਾ ਕੋਈ ਖਾਸ ਵੱਖਰੀ ਹੋਣੀ ਚਾਹੀਦੀ ਹੈ? ਫੋਟੋਗ੍ਰਾਫਰ ਲਈ ਇੱਕ ਸਾਈਡ ਤੇ ਨੁੱਕਰ ਤੇ ਹੋਣਾ ਚਾਹੀਦਾ ਵਾ, ਜਿਹੜਾ ਵਿੱਚ ਗਲਿਆਰਾ ਵਾ ਉੱਥੇ ਨਹੀਂ ਫੋਟੋ ਹੋਣੀ ਚਾਹੀਦੀ। ਇਹਨਾਂ ਵਾਸਤੇ ਕੋਈ ਵੱਖਰੀ ਜਗ੍ਹਾ ਪ੍ਰਸ਼ਾਸਨ ਨੂੰ ਦੇਣੀ ਚਾਹੀਦੀ ਆ, ਜਾਂ ਤੁਹਾਡੇ ਵੀ ਧਿਆਨ 'ਚ ਤੁਸੀਂ ਆਏ ਦਿਨ ਪ੍ਰਸ਼ਾਸਨ ਨੂੰ ਗੱਲ ਕਰੋਗੇ, ਭਾਈ ਇਹਨਾਂ ਵਾਸਤੇ ਵੱਖਰੀ ਇੱਕ ਜਗ੍ਹਾ ਦਈਏ ਸਾਈਡ ਤੇ, ਉੱਥੇ ਬਹਿ ਕੇ ਜੋ ਮਰਜ਼ੀ ਕਰਨ, ਇਸ ਗਲਿਆਰੇ ਵਿੱਚ ਨਾ ਕਰਨ?
ਕੀਤਾ ਸੀ ਜੀ ਇਹ ਵੀ, ਅਸੀਂ ਆਪਣੇ ਹੀ ਤੌਰ ਤੇ, ਆਪਣੇ ਸਿੰਘਾਂ ਦੇ ਤੌਰ ਦੇ ਉੱਤੇ ਇਹ ਵੀ ਪਹਿਰਾ ਕੀਤਾ ਸੀ, ਪਰ ਲਾਜ਼ਮੀ ਉੱਤੇ ਸਾਡੇ ਕਾਰਵਾਈਆਂ ਹੋਣ ਲੱਗ ਪਈਆਂ ਕਿ ਤੁਸੀਂ ਲੋਕਾਂ ਨੂੰ ਤੰਗ ਕਰਦੇ ਜੀ। ਸਾਨੂੰ ਤਾਂ ਉੱਥੋਂ ਸੱਚਖੰਡ ਆਉਣਾ ਬੰਦ ਕਰਨ ਡੈ ਪਏ ਸੀ ਕਿ ਤੁਸੀਂ ਉਹ ਜਿੱਥੇ ਅਸੀਂ ਬੇਰੀ ਸਾਹਿਬ ਦੇ ਥੱਲੇ ਬਹਿੰਦੇ ਆ, ਬਹਿਣਾ ਬੰਦ ਕਰਨ ਡਏ ਸੀ ਕਿ ਤੁਸੀਂ ਨਾ ਇੱਥੇ ਬਹਿ ਨਾ ਕਰੋ, ਸਾਨੂੰ ਇਹੋ ਜੀ ਉੱਤੋਂ ਹਦਾਇਤ ਆ ਜੀ, ਤੁਸੀਂ ਇੱਥੇ ਹੁੱਲੜ ਮਚਾਉਂਦੇ। ਅਸੀਂ ਹੁੱਲੜ ਮਚਾਉਂਦੇ ਆ ਜੀ? ਕਾਹਦੇ ਲਈ ਹੁੱਲੜ ਮਚਾਉਂਦੇ ਆ? ਪਰਕਰਮਾ ਦੇ ਵਿੱਚ ਕੋਈ ਬੀੜੀ ਪਿਆ ਲੈ ਕੇ ਜਾਂ ਸ਼ਰਾਬ ਪੀ ਕੇ ਆ ਜਾਵੇ, ਅਸੀਂ ਉਹਨੂੰ ਡਾਂਗ ਫੇਰ ਕੇ ਬਾਹਰ ਕੱਢਦੇ ਆ। ਗਲਿਆਰੇ ਦੇ ਵਿੱਚ ਜੇ ਕੋਈ ਚੋਰੀ ਕਰਦਾ ਵਾ, ਉਹਨੂੰ ਡਾਂਗ ਫੇਰ ਕੇ ਬਾਹਰ ਕੱਢੀਦਾ ਵਾ। ਜੇ ਕੋਈ ਕੁੜੀਆਂ ਲੈ ਕੇ ਘੁੰਮਣ ਡਿਆ ਹੁੰਦਾ ਵਾ, ਉਹਨੂੰ ਡਾਂਗ ਫੇਰੀਦੀ ਆ। ਇਹ ਉਹਨਾਂ ਵਾਸਤੇ ਹੁੱਲੜਬਾਜੀ ਆ, ਪਰ ਜਿਹੜਾ ਧੰਦਾ ਚੱਲਣ ਡਿਆ ਵਾ, ਉਹ ਹੁੱਲੜਬਾਜੀ ਉਹ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ। ਉਹਨਾਂ ਦੇ ਮੁਤਾਬਿਕ ਅਸੀਂ ਗਲਤ ਆ ਜੀ।
ਤੇ ਮੈਨੂੰ ਇਹ ਦੱਸੋ ਵੀ ਉੱਥੇ ਜਦੋਂ ਮੌਕੇ ਤੇ ਪਹੁੰਚੇ ਸੀ, ਉਸ ਦਲਾਲ ਵੱਲੋਂ ਹੋਰ ਕੀ ਕੀ ਜਿਹੜਾ ਬਕਿਆ ਗਿਆ ਵਾ? ਪਹਿਲੋਂ ਤਾਂ ਮੰਨਿਆ ਨਹੀਂ, ਅਸੀਂ ਦੇਖਿਆ ਜਦੋਂ ਤੁਹਾਡੇ ਵੱਲੋਂ ਛਿੱਤਰ ਪਰੇਡ ਕੀਤੀ ਗਈ ਆ, ਚਾਰ ਚਪੇੜਾਂ ਲਾਈਆਂ, ਉਸ ਤੋਂ ਬਾਅਦ ਫਟਾਫਟ ਜਿਹੜਾ ਬੋਲਣਾ ਸ਼ੁਰੂ ਕਰ ਦਿੱਤਾ ਗਿਆ। ਹੋਰ ਕੀ ਕੀ ਦੱਸਿਆ ਉਹਨੇ ਵੀ ਕਦੋਂ ਦਾ ਕੰਮ ਚੱਲਦਾ ਆ ਰਿਹਾ ਤੇ ਕੀ ਕੀ ਉਹਦੇ ਫੋਨ 'ਚ ਹੋਰ ਬਰਾਮਦ ਹੋਇਆ?
ਜਿਹੜੀ ਮੈਂ ਉਹਦੀ ਹਿਸਟਰੀ ਵੇਖੀ ਆ ਜੀ, ਉਹ 24 ਦੇ ਉੱਤੋਂ ਲੱਗਾ ਹੋਇਆ ਜੀ। ਮੇਰੇ ਖਿਆਲ ਨਾਲ ਉਹਨੂੰ ਕਿ ਸਾਲ, ਸਵਾ ਸਾਲ ਹੋ ਗਿਆ ਵਾ। ਹੁਣ ਸਵਾ ਸਾਲ ਉਹ ਕੰਮ ਕਰਦੇ ਨੂੰ ਹੋ ਗਿਆ ਵਾ, ਤੇ ਕਿੰਨੇ ਹੋਟਲ ਹੋਣਗੇ ਇਹੋ ਜਿਹੇ? ਸਾਰੇ ਨਹੀਂ ਹੋਣਗੇ, ਚਲੋ ਕੁਝ ਤਾਂ ਹੋਣਗੇ ਨਾ ਜਿਹੜਾ ਕਰਨ ਡਏ ਨੇ, ਉਹ ਲਗਾਤਾਰ ਕਰਨ ਡਏ ਨੇ। ਜੇ ਸਵਾ ਸਾਲ ਉਹਨੂੰ ਹੋ ਸਕਦਾ ਵਾ, ਤੇ ਜਿਹੜੇ ਉਹ ਤੋਂ ਪਹਿਲਾਂ ਬਣੇ ਨੇ ਉਹਨਾਂ 'ਚ ਵੀ ਲਾਜ਼ਮੀ ਚੱਲਣ ਡਿਆ ਵਾ, ਤਾਂ ਪ੍ਰਸ਼ਾਸਨ ਸੁੱਤਾ ਵਾ ਜੀ।
ਕੀ ਲੱਗਦਾ ਨਹੀਂ ਜਿਵੇਂ ਘੰਟੇ ਦੇ ਹਿਸਾਬ ਨਾਲ ਇਹ ਹੋਟਲ ਦਿੰਦੇ ਨੇ ਵੀ ਇੱਕ ਘੰਟੇ ਦਾ 1000 ਰੁਪਏ ਲੈਂਦੇ ਨੇ, ਉਹ 'ਚੋਂ ਕੁੜੀ ਨੂੰ ਦਿੰਦੇ ਨੇ, ਹੋਟਲ ਵਾਲਾ ਕੋਈ ਲੱਗਦਾ ਹੋਊਗਾ, ਜਿਹੜਾ ਦਲਾਲ ਆਇਆ ਉਹ ਵੀ ਕੁਛ ਲੱਗਦਾ ਹੋਊਗਾ। ਜੇ ਮੰਨ ਲਓ ਦਿਹਾੜੀ 'ਚ ਉਹਨੇ ਪੰਜ ਕੁੜੀਆਂ ਸਪਲਾਈ ਕਰਤੀਆਂ ਤਾਂ ਵੀ ਕਿੰਨੇ ਪੈਸੇ ਉਹਦੇ ਬਣ ਜਾਂਦੇ ਨੇ?
ਹੋ ਸਕਦਾ ਜੀ, ਅਸੀਂ ਇੰਨਾ ਡੀਪਲੀ ਨਹੀਂ ਗਏ, ਸਾਨੂੰ ਤਾਂ ਜਿੰਨਾ ਮੋਟਾ ਮੋਟਾ ਪਤਾ ਲੱਗਦਾ ਵਾ। ਸਾਨੂੰ ਤਾਂ ਇਹ ਕੁੱਤਖਾਨੇ ਦਾ ਤਾਂ ਸਾਨੂੰ ਪਤਾ ਹੀ ਨਹੀਂ ਆ ਵੀ ਇਹ ਕੀ ਕਰਦੇ ਤੇ ਕੀ ਨਹੀਂ ਕਰਦੇ। ਸਾਨੂੰ ਤਾਂ ਸਾਫ਼ ਸੁਥਰਾ ਜੋ ਸੰਗਤ ਕਹਿ ਦਿੰਦੀ ਆ ਵੀ ਹਾਂ ਫਲਾਣੀ ਜਗ੍ਹਾ ਦੀ ਆ ਹੋਇਆ, ਅਸੀਂ ਤਾਂ ਫਿਰ ਕਾਰਵਾਈ ਕਰਦੇ ਆ ਜਾ ਕੇ। ਰੇਟਾਂ ਰੂਟਾਂ ਦਾ ਨਹੀਂ ਸਾਨੂੰ ਪਤਾ, ਇਹ ਉਹਨਾਂ ਤੋਂ ਹੀ ਪਤਾ ਲੱਗਾ ਵੀ ਆਹ ਸ਼ਾਰਟ ਆ ਤੇ ਇਹਦਾ 1000 ਰੁਪਈਆ ਵਾ ਜੀ।
ਪਰ ਕੀ ਲੱਗਦਾ ਨਹੀਂ ਹੈ ਵੀ ਨਿਹੰਗ ਸਿੰਘ ਗੁਰੂ ਕੀ ਲਾਡਲੀਆਂ ਫੌਜਾਂ ਨੂੰ ਕਿਹੜੇ ਕੰਮ ਸੰਗਤ ਨੇ ਲਾਤਾ, ਕਿੱਥੇ ਕਿਹੜਾ ਕੰਮ ਕਰਦੇ ਸੀ, ਕਿਰਤ ਕਰਦੇ ਸੀ, ਤੇ ਅੱਜ ਕਿਹੜੇ ਕੰਮ ਵਾਸਤੇ ਤੁਹਾਨੂੰ ਆਉਣਾ ਪੈਣ ਡਿਆ ਵਾ? ਕਿਤੇ ਆਪਣੇ ਆਪ ਨੂੰ ਇਹ ਚੀਜ਼ ਹੁੰਦੀ ਆ ਵੀ ਗੁਰੂ ਸਾਹਿਬ ਸਾਨੂੰ ਮਾਫ ਕਰਿਓ, ਤੁਹਾਡੇ ਇਲਾਕੇ ਜਾ ਕੇ ਜਾ ਰਹੇ ਆ, ਉੱਥੇ ਕਿਹੜਾ ਕੰਮ ਚੱਲ ਰਿਹਾ, ਪਰ ਸੰਗਤ ਜੋ ਕਹਿੰਦੀ ਆ ਉਹ ਤੁਹਾਨੂੰ ਪਹਿਰਾ ਦੇਣਾ ਹੀ ਪੈਂਦਾ ਜਾ ਕੇ।
ਵੈਸੇ ਤਾਂ ਨਿਹੰਗ ਸਿੰਘ ਤਿਆਰ ਬਰ ਤਿਆਰ ਹੀ ਰਹਿੰਦੇ ਨੇ ਚੌਦੋਂ ਪਹਿਰ, ਪਰ ਅਸਲ ਦੇ ਵਿੱਚ ਨਿਹੰਗ ਸਿੰਘਾਂ ਦਾ ਵੈਸੇ ਜੋ ਕਿੱਤਾ ਸੀ ਨਾ, ਉਹ ਪਿੰਡਾਂ ਥਾਵਾਂ ਦੇ ਵਿੱਚ ਪ੍ਰਚਾਰ ਕਰਨ ਦਾ ਸੀ, ਤਾਂ ਹੀ ਨਿਹੰਗ ਸਿੰਘਾਂ ਨੂੰ ਚੱਕਰਵਰਤੀ ਫੌਜ ਕਿਹਾ ਗਿਆ ਸੀ ਕਿ ਥਾਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬਾਣੀ ਦਾ ਪ੍ਰਚਾਰ ਕਰਨਾ। ਇੱਕ ਬਾਣਾ ਆਪਣੇ ਆਪ 'ਚ ਹੀ ਪ੍ਰਚਾਰ ਕਰਦਾ ਪਿਆ ਵਾ, ਕੋਈ ਕਿਸੇ ਇਹਨੂੰ ਵੇਖਦਾ ਵਾ ਤੇ ਇਹ ਪ੍ਰਚਾਰ ਹੁੰਦਾ ਵਾ। ਪਰ ਮਜਬੂਰਨ ਸਾਨੂੰ ਉਧਰੋਂ ਹਟ ਕੇ ਹੁਣ ਇਸ ਪਾਸੇ ਜਾਣਾ ਪੈਣ ਡਿਆ ਵਾ, ਕਿਉਂਕਿ ਸਾਡਾ ਜਿਹੜਾ ਪ੍ਰਸ਼ਾਸਨ ਜਾਂ ਸਾਡੀਆਂ ਵੱਡੀਆਂ ਸਰਮੌਰ ਸੰਸਥਾਵਾਂ ਵਾ, ਉਹ ਨਾਕਾਮ ਹੋ ਚੁੱਕੀਆਂ ਹੋਈਆਂ ਵਾ, ਉਹ ਸੁੱਤੀਆਂ ਪਈਆਂ ਵਾ, ਉਹਨਾਂ ਨੂੰ ਨਹੀਂ ਦਿਖਦਾ ਪਿਆ ਵੀ ਸੱਚਖੰਡ ਦੇ ਲਾਗੇ ਕੀ ਨਜ਼ਰ ਆਉਣ ਡਿਆ ਵਾ। ਪਰ ਅਸੀਂ ਆਪਣੀ ਅੱਖ ਨਹੀਂ ਬੰਦ ਕਰ ਸਕਦੇ ਗਲਤ ਨੂੰ ਵੇਖ ਕੇ।
ਤੇ ਮੈਨੂੰ ਇਹ ਦੱਸੋ ਵੀ ਤੁਸੀਂ ਉਸ ਮਾਮਲੇ 'ਚ ਪੁਲਿਸ ਪ੍ਰਸ਼ਾਸਨ ਨਾਲ ਲੈ ਕੇ ਗਏ ਸੀ ਜਾਂ ਬਾਅਦ ਵਿੱਚ ਪੁਲਿਸ ਆਈ ਸੀ? ਕੋਈ ਅਸੀਂ ਦੇਖਿਆ ਲੋਕ ਇਹ ਵੀ ਕਹਿੰਦੇ ਸੀ ਵੀ ਯਾਰ ਜਿਹੜਾ ਕੰਮ ਤੁਸੀਂ ਕਰ ਰਹੇ ਹੋ ਪੁਲਿਸ ਨੂੰ ਕਰਨਾ ਚਾਹੀਦਾ ਸੀ, ਪੁਲਿਸ ਨੂੰ ਨਾਲ ਲੈਣਾ ਚਾਹੀਦਾ ਸੀ। ਲੋਕ ਬੜੇ ਕਿਸ ਤਰ੍ਹਾਂ ਕਮੈਂਟ ਵੀ ਕਰ ਰਹੇ ਨੇ ਤੁਹਾਡੇ ਉੱਤੇ, ਇਹਦਾ ਕੀ ਕਹਿਣਾ ਹੈ ਤੁਹਾਡਾ?
ਜੇ ਪ੍ਰਸ਼ਾਸਨ ਦੀ ਗੱਲ ਕਰਦੇ ਆ ਤੇ ਪ੍ਰਸ਼ਾਸਨ ਨੂੰ ਤਾਂ ਪਹਿਲਾਂ ਹੀ ਪਤਾ ਵਾ, ਫਿਰ ਸਾਨੂੰ ਕੀ ਲੋੜ ਪਈ ਆਉਣ ਦੀ? ਜਿਹੜੇ ਸਾਨੂੰ ਕਹਿਣ ਦੇਣ ਕਿ ਪ੍ਰਸ਼ਾਸਨ ਦਾ ਕੰਮ ਆ ਜਾਂ ਉਹਨਾਂ ਨੂੰ ਕਰਨ ਦਿਓ, ਫਿਰ ਤਾਂ ਉਹਨਾਂ ਨੂੰ ਆਲਰੇਡੀ ਪਤਾ ਵਾ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕੌਣ ਕੌਣ ਨਸ਼ਾ ਵੇਚਣ ਡਿਆ ਵਾ, ਸਾਰਾ ਕੁਝ ਪਤਾ ਹੁੰਦਾ ਵਾ ਪ੍ਰਸ਼ਾਸਨ ਨੂੰ। ਪਰ ਫਰਕ ਇਹ ਆਣਾ ਵੀ ਉਹਨਾਂ ਨੇ ਕਰਨਾ ਨਹੀਂ ਆ। ਉਹ ਇੱਕ ਆਪਣਾ ਹੈ ਨਾ ਮੁੰਡਾ ਬਠਿੰਡੇ ਵੱਲ ਨੂੰ, ਮੋਗੇ ਵੱਲ ਨੂੰ, ਝੋਟਾ ਝੋਟਾ, ਉਹ ਇੱਕ ਆਮ ਇਨਸਾਨ ਆ, ਉਹਨੂੰ ਪਤਾ ਵਾ ਵੀ ਗੋਲੀਆਂ ਕਿੱਥੇ ਵੇਚਣ ਡੀਆਂ, ਨਸ਼ਾ ਕਿੱਥੇ ਵਿਕਣ ਡਿਆ ਵਾ। ਜੋ ਇੱਕ ਆਮ ਬੰਦਾ ਹੋ ਕੇ ਕਾਰਵਾਈ ਕਰਨ ਡਿਆ ਵਾ ਤੇ ਇਹਨਾਂ ਕੋਲ ਤਾਂ ਸਾਰੀ ਰਿਪੋਰਟ ਆ, ਹਰ ਇੱਕ ਚੀਜ਼ ਦੀ ਰਿਪੋਰਟ ਕੱਲੀ ਕੱਲੀ ਇਹਨਾਂ ਨੂੰ ਆਉਣ ਡਈ ਆ, ਤਾਂ ਫਿਰ ਵੀ ਕਾਰਵਾਈ ਨਹੀਂ ਹੋਣ ਡਈ। ਤੇ ਸੱਚਖੰਡ ਲਾਗੇ ਨਹੀਂ ਭਲਾ ਪਤਾ ਲੱਗੂਗਾ ਇਹਨਾਂ ਨੂੰ ਵੀ ਕੀ ਕੀ ਹੋਣ ਡਿਆ ਵਾ। ਗਲਿਆਰੇ ਦਾ ਇੱਕ ਆਪਣਾ ਇਹਨਾਂ ਦੀ ਚੌਂਕੀ ਬਣੀ ਆ, ਰਾਤ ਪੈਰ 24 ਘੰਟੇ ਉੱਥੇ ਉਹਨਾਂ ਦੇ ਰਹਿੰਦੇ ਨੇ ਬੰਦੇ ਰਹਿੰਦੇ ਨੇ, ਤੇ ਕੀ ਗੱਲ ਇਹਨਾਂ ਕੋਲ ਕੋਈ ਰਿਪੋਰਟ ਹੀ ਨਹੀਂ ਆਉਣ ਡਈ? ਜਿਹੜੇ ਬੰਦੇ ਸਾਨੂੰ ਦੱਸਣ ਡਏ ਨੇ ਉਹ ਇਹਨਾਂ ਨੂੰ ਕਿਉਂ ਨਹੀਂ ਦੱਸਣ ਡਏ? ਸੋਚਣ ਵਾਲੀ ਗੱਲ ਹੈ ਨਾ ਵੱਡੀ ਵੀ ਪ੍ਰਸ਼ਾਸਨ ਕੋਲ ਉਹ ਬੰਦਾ ਆਮ ਕਿਉਂ ਨਹੀਂ ਜਾਣ ਡਿਆ, ਜਾਂ ਸੰਗਤ ਉਹਨਾਂ ਨੂੰ ਕਿਉਂ ਨਹੀਂ ਕਹਿਣ ਡਈ, ਸਾਨੂੰ ਕਿਉਂ ਕਹਿਣ ਡਈ ਆ, ਜਾਂ ਐਸਜੀਪੀਸੀ ਨੂੰ ਕਿਉਂ ਨਹੀਂ ਕਹਿਣ ਡਈ? ਕਿਉਂਕਿ ਉਹ ਨਾਕਾਮ ਹੋ ਚੁੱਕੇ ਨੇ, ਉਹ ਹੈਂਡੀਕੈਪ ਹੋ ਗਏ ਨੇ, ਉਹਨਾਂ ਕੋਲ ਕੰਮ ਕਰਨ ਦੀ ਉਹਨਾਂ ਦੀ ਵਾਹ ਪੇਸ਼ ਨਹੀਂ ਰਹੀ, ਤਾਂ ਸਾਨੂੰ ਮਜਬੂਰਨ ਸਾਨੂੰ ਕਰਨਾ ਪੈਣ ਡਿਆ ਵਾ। ਮਾਫ ਕਰਿਓ, ਪਰ ਜੇ ਸਾਨੂੰ ਲੋੜ ਗਾਂਹ ਪਈ ਤਾਂ ਅਸੀਂ ਤਾਂ ਵੀ ਕਰਾਂਗੇ, ਕਿਉਂਕਿ ਸਾਡੇ ਕੋਲ ਹੈ ਨਹੀਂ ਆ ਕਬੂਤਰ ਵਾਲੀ ਅੱਖ ਕਿ ਬਿੱਲੀ ਮੂਹਰੇ ਆ ਜਾਏ ਤੇ ਅਸੀਂ ਅੱਖਾਂ ਬੰਦ ਕਰ ਲਈਏ। ਅਸੀਂ ਕੰਮ ਸਾਡੇ ਤੋਂ ਇਹ ਹੋਣਾ ਹੀ ਨਹੀਂ ਆ।
ਕੀ ਲੱਗਦਾ ਵੀ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਨੇ, ਕਿਤੇ ਨਾ ਕਿਤੇ ਪ੍ਰਸ਼ਾਸਨ ਤੋਂ ਲੋਕ ਡਰਦੇ ਨੇ, ਜਾਂ ਕਿਸੇ ਤਰ੍ਹਾਂ ਵੀ ਅਸੀਂ ਸਾਹਮਣੇ ਆਵਾਂਗੇ ਜਾਂ ਸਾਡੇ ਤੇ ਫਿਰ ਪ੍ਰਸ਼ਾਸਨ ਕਹੂਗਾ ਵੀ ਤੁਸੀਂ ਕਿੱਥੇ ਵੇਖਿਆ, ਬੜੇ ਸਵਾਲ ਕਰਦੇ ਨੇ ਪੁਲਿਸ। ਕੀ ਲੱਗਦਾ ਇਸ ਕਰਕੇ ਲੋਕ ਤੁਹਾਡੇ ਵਿਸ਼ਵਾਸ ਕਰਦੇ ਨੇ, ਤੁਹਾਨੂੰ ਹਮੇਸ਼ਾ ਸ਼ਿਕਾਇਤ ਕਰਦੇ ਨੇ ਵੀ ਬਾਬਾ ਜੀ ਫਲਾਣੀ ਆਹ ਕੰਮ ਹੋ ਰਿਹਾ, ਫਲਾਣੀ ਆਹ ਹੋ ਰਿਹਾ, ਕਿਉਂਕਿ ਤੁਹਾਡੇ ਵੱਲੋਂ ਪਹਿਲੀ ਨਹੀਂ ਕਾਰਵਾਈ ਕੀਤੀ ਗਈ, ਅੱਗੇ ਵੀ ਤੁਹਾਡੇ ਵੱਲੋਂ ਕਾਫੀ ਕਾਰਵਾਈ ਕੀਤੀ ਗਈ ਸੀ। ਅਸੀਂ ਦੇਖਿਆ ਤੁਸੀਂ ਪਹਿਲਾਂ ਪਿਛਲੇ ਦਿਨ ਗਏ ਸੀ, ਉਦੋਂ ਵੀ ਜਾ ਕੇ ਕਾਫੀ ਇਸ ਚੀਜ਼ ਦਾ ਲੜਾ ਰੌਲਾ ਵੀ ਪਿਆ ਸੀ, ਸੋਸ਼ਲ ਮੀਡੀਆ ਵੀਡੀਓ ਬੜੀਆਂ ਵਾਇਰਲ ਹੋਈਆਂ ਸੀ। ਉਸ ਤੋਂ ਬਾਅਦ ਕੈਮਰੇ ਜਿਹੜੇ ਸੀ ਉੱਥੇ ਲੋਕਾਂ ਦੀਆਂ ਖੁਲਾ ਕੇ ਫੋਟੋਆਂ ਲਵਾਉਂਦੇ ਸੀ, ਉਹ ਕੈਮਰੇ ਖੋਹੇ ਗਏ ਸੀ। ਪਰ ਤੁਹਾਡੇ ਤੇ ਹਰ ਵਾਰੀ ਤੁਹਾਡੇ ਤੇ ਕਾਰਵਾਈ ਹੋ ਜਾਂਦੀ ਆ, ਤੁਸੀਂ ਜਵਾਬਦੇਹੀ ਹੋ ਜਾਂਦੇ ਪ੍ਰਸ਼ਾਸਨ ਦੇ।
ਬਿਲਕੁਲ ਹੈ ਜੀ। ਹੁਣ ਆਮ ਇੱਕ ਬੰਦਾ ਵਾ, ਇੱਕ ਮੰਨ ਲਓ ਸੜਕ ਦੇ ਉੱਤੇ ਕੋਈ ਐਕਸੀਡੈਂਟ ਹੋ ਗਿਆ ਵਾ, ਆਮ ਬੰਦਾ ਚੁੱਕਣ ਨਹੀਂ ਜਾਏਗਾ, ਪੁਲਿਸ ਨੇ ਆਊਟਪੁੱਟ ਸਵਾਲ ਕਰ ਦੇਣੇ ਉਹਨੂੰ, ਕੀ ਹੋਇਆ, ਕੀ ਵਾਕਿਆ। ਉਹ ਬੰਦਾ ਉਹਨਾਂ ਦੇ ਸਵਾਲਾਂ ਦੇ ਵਿੱਚ ਘੇਰੇ ਦੇ ਵਿੱਚ ਇੰਨਾ ਕਿ ਘਿਰ ਜਾਂਦਾ ਤੇ ਡਰ ਜਾਂਦਾ ਵਾ, ਉਹ ਆਂਹਦਾ ਵੀ ਅਸੀਂ ਜਾ ਕੇ ਇਹਨਾਂ ਕੋਲ ਗੁਨੇਗਾਰ ਬਣਨਾ ਵਾ ਤੇ ਫਿਰ ਰਹਿਣ ਹੀ ਦਿਓ, ਉਹ ਬੰਦਾ ਮਰਦਾ ਮਰ ਜੂਗਾ। ਇਸੇ ਰੌਲੇ ਕਰਕੇ ਅੱਜ ਸੱਚਖੰਡ ਦੇ ਲਾਗੇ ਗੰਦ ਵੱਧ ਚੁੱਕਾ ਹੋਇਆ ਵਾ, ਕਿਉਂਕਿ ਸਾਨੂੰ ਤਾਂ ਕੁਝ ਪਤਾ ਨਹੀਂ ਹੈ। ਹੁਣ ਅਸੀਂ ਤੇ ਆਪਣੇ ਕੰਮ ਜਾਂ ਕਿਰਤਾਂ ਦੇ ਵਿੱਚ ਬਿਜ਼ੀ ਆ, ਅਸੀਂ ਆਪਣੇ ਕੰਮ ਕਰਨ ਡਏ ਆ। ਜਦੋਂ ਸੰਗਤ ਜਾਂਦੀ ਆ ਜਾਂ ਉਹਨਾਂ ਨੂੰ ਵਾਕਿਆ ਨਜ਼ਰ ਆਉਂਦਾ ਵਾ ਤਾਂ ਹੀ ਸਾਨੂੰ ਪਤਾ ਲੱਗਦਾ ਨਾ। ਤੇ ਉਹ ਸੰਗਤ ਜੇ ਇਹਨਾਂ ਕੋਲ ਨਹੀਂ ਜਾਂਦੀ, ਸਾਡੇ ਕੋਲ ਆਉਂਦੀ ਆ ਤਾਂ ਸਾਨੂੰ ਪਤਾ ਲੱਗਦਾ। ਜੇ ਇਹੀ ਇਹਨਾਂ ਦਾ ਰਵੱਈਆ ਇੱਕ ਮਿੱਤਰਤਾ ਵਾਲਾ, ਇੱਕ ਭਰਾਵਾਂ ਵਾਲਾ ਹੋਵੇ ਨਾ, ਤੇ ਸਾਡੇ ਕੋਲ ਆਉਣ ਦੀ ਬਜਾਏ ਪਹਿਲਾਂ ਇਹਨਾਂ ਕੋਲ ਜਾਣ ਤੇ ਇਹ ਠੋਕ ਕੇ ਕਾਰਵਾਈ ਕਰਨ ਤੇ ਗੰਦ ਪੈਣ ਦੀ ਜੁਰਤ ਨਹੀਂ ਪੈ ਸਕਦੀ ਕਿਤੇ ਕੋਈ ਗੰਦ ਪਾ ਵੀ ਜਾਵੇ।
ਪਰ ਅਸੀਂ ਦੇਖਿਆ ਜਿਸ ਤਰ੍ਹਾਂ ਦਾ ਮਾਹੌਲ ਆ, ਅਸੀਂ ਦੇਖਿਆ ਜਿਵੇਂ ਉੱਥੇ ਬਾਣੀ ਚੱਲਦੀ, ਹਰ ਟਾਈਮ ਪਰਮਾਤਮਾ ਦਾ ਨਾਮ ਲਿਆ ਜਾਂਦਾ, ਨਾਮ ਸਿਮਰਨ ਕੀਤਾ ਜਾਂਦਾ ਵਾ, ਪਰ ਫਿਰ ਵੀ ਅਸੀਂ ਦੇਖਿਆ ਕਈ ਮੀਟਿੰਗਾਂ ਹੁੰਦੀਆਂ ਨੇ ਹੋਟਲਾਂ ਵਾਲਿਆਂ ਦੀ ਆਪਸ 'ਚ ਜਾਂ ਪ੍ਰਸ਼ਾਸਨ ਦੇ ਨਾਲ ਵੀ ਇੱਥੇ ਜਿਹੜਾ ਗਲਤ ਕੰਮ ਨਹੀਂ ਹੁੰਦਾ, ਇੱਥੇ ਬੜਾ ਸਾਫ਼ ਸੁਥਰਾ ਲੋਕਾਂ ਦਾ ਕਾਰੋਬਾਰ ਚੱਲਦਾ ਵਾ, ਕਈ ਲੋਕ ਰੋਜੀ ਰੋਟੀ ਚਲਾਉਂਦੇ ਨੇ। ਇਸ ਤਰ੍ਹਾਂ ਬੜੇ ਸਵਾਲ ਕੀਤੇ ਜਾਂਦੇ ਨੇ ਚੀਜ਼ਾਂ ਨੂੰ ਲੈ ਕੇ।
ਹੋ ਸਕਦੇ ਆ ਜੀ, ਆਪਾਂ ਸਾਰੇ ਨਹੀਂ ਕਹਿੰਦੇ, ਹੋਟਲ ਬਹੁਤ ਸਾਰੇ ਇਹੋ ਜਿਹੇ ਨੇ ਕਿ ਜਿਹੜੇ ਸਾਫ਼ ਸੁਥਰਾ ਕੰਮ ਕਰਨ ਡਏ ਨੇ, ਜਿਨ੍ਹਾਂ ਨੂੰ ਕਾਫੀ ਚਿਰ ਹੋ ਗਿਆ ਵਾ, ਕਈ ਬਹੁਤ ਸਾਰੇ ਹੋਟਲ ਹੈਗੇ ਨੇ, ਪਰ ਉਹਨਾਂ ਦੀ ਆੜ ਦੇ ਵਿੱਚ ਕੁਝ ਇਹੋ ਜਿਹੇ ਵੀ ਹੈਗੇ ਨੇ ਜਿਹੜੇ ਘੰਟੇ ਘੰਟੇ ਬਾਅਦ ਅਲੱਗ ਵੀ ਕੰਮ ਚੱਲਣ ਡਿਆ ਵਾ। ਜਿਹੜਾ 500 ਰੁਪਈਆ ਦੋ ਤੇ ਰੂਮ ਲੈ ਕੇ ਆਪਣਾ ਕੰਮ ਕਰਕੇ ਗਾਂਹ ਜਾਂਦੇ ਪਏ ਨੇ, ਅੱਜ ਕੱਲ੍ਹ ਦੇ ਗੰਦ ਪਾ ਕੇ ਗਾਂਹ ਜਾਣ ਡੇ ਨੇ। ਉਹਨਾਂ ਨੂੰ ਜਿਨ੍ਹਾਂ ਨੂੰ 500 ਆਉਣ ਡਿਆ ਵਾ, ਉਹਨਾਂ ਨੇ ਤਾਂ ਕਰਨਾ ਹੀ ਕਰਨਾ ਵਾ ਜੀ। ਘੰਟੇ ਘੰਟੇ ਬਾਅਦ 500, 1000, 500, 1000 ਆਉਣ ਡਿਆ ਵਾ, ਫ੍ਰੀ ਫੰਡ ਦੀ ਕਮਾਈ ਹੋਣ ਡਈ ਆ।
ਕੀ ਲੱਗਦਾ ਨਹੀਂ ਕਿਤੇ ਕੋਈ ਕਾਰਵਾਈ ਹੋ ਸਕਦੀ ਹੈ ਕਿਤੇ ਵੱਡੀ? ਅਸੀਂ ਦੇਖਿਆ ਨਾ ਇਹਨਾਂ ਦੇ ਆਧਾਰ ਕਾਰਡ ਲੈਂਦੇ ਨੇ, ਨਾ ਕੋਈ ਸ਼ਨਾਖਤੀ ਪੱਤਰ ਲੈਂਦੇ ਨੇ, ਘੰਟੇ ਦੇ ਹਿਸਾਬ ਨਾਲ ਜਿਹੜੇ ਉਹ ਕਮਰੇ ਲਾਉਂਦੇ ਨੇ, ਜਿੱਥੇ ਕਿ ਇਹਨਾਂ ਦਾ ਵੱਡੇ ਹੋਟਲ ਵੀ ਬਦਨਾਮ ਹੁੰਦੇ ਨੇ ਇਹਨਾਂ ਨਿੱਕਿਆਂ ਹੋਟਲਾਂ ਕਰਕੇ।
ਬਿਲਕੁਲ ਹੁੰਦੇ ਆ ਜੀ। ਹੁਣ ਜਿਹੜਾ ਇੱਕ ਚੰਗਾ ਸੁਚੱਜਾ ਬੰਦਾ ਵਾ, ਜਿਹੜਾ ਸਾਫ਼ ਸੁਥਰਾ ਆਪਣੀ ਕਿਰਤ ਕਰਨ ਡਿਆ ਵਾ, ਉਹ ਇੱਕ ਕੈਟਾਗਰੀ ਖਰਾਬ ਹੋ ਗਈ ਆ, ਉਹ ਵੀ ਉਸੇ ਕੈਟਾਗਰੀ 'ਚ ਆ ਕੇ ਖਲੋ ਗਿਆ ਵਾ, ਕਿਉਂਕਿ ਇੱਕ ਮੱਛੀ ਸਾਰੇ ਤਲਾਅ ਨੂੰ ਗੰਦਾ ਕਰਨ ਡਈ ਆ ਤੇ ਹੋਟਲ ਸਾਰੇ ਬਦਨਾਮ ਹੀ ਆ ਇਸ ਟਾਈਮ।
ਜਦੋਂ ਤੁਸੀਂ ਜਾਂਦੇ ਹੋ ਕਾਰਵਾਈ ਵਾਸਤੇ, ਤੁਹਾਨੂੰ ਹੋਟਲਾਂ ਦੇ ਪ੍ਰਧਾਨ ਜਾਂ ਹੋਟਲਾਂ ਦੇ ਵੱਡੇ ਜਿਹੜੇ ਮਾਲਕ ਨੇ ਉਹ ਮਿਲਦੇ ਨੇ, ਉਹ ਕਹਿੰਦੇ ਨੇ ਵੀ ਬਾਬਾ ਜੀ ਸਾਨੂੰ ਦੱਸੋ, ਸਾਨੂੰ ਨਾਲ ਲੈ ਕੇ ਚੱਲੋ, ਜਿਹੜੇ ਸਾਡੇ ਹੋਟਲਾਂ ਨੂੰ ਬਦਨਾਮ ਕਰਦੇ ਨੇ, ਸਾਡਾ ਛਵੀ ਖਰਾਬ ਕਰਦੇ ਨੇ, ਜਿਹੜੇ ਕੁਝ ਹੋਟਲ ਨੇ ਹੈਗੇ ਨੇ, ਤੁਹਾਡਾ ਇਸ ਤਰ੍ਹਾਂ ਕਿਤੇ ਰਾਬਤਾ ਹੁੰਦਾ, ਕੋਈ ਗੱਲਬਾਤ ਹੁੰਦੀ ਹੈ?
ਜੇ ਤਾਂ ਹੋਟਲਾਂ ਵਾਲੇ ਇਹ ਕੰਮ ਕਰ ਲੈਣ ਨਾ ਵੀ ਇਹਨਾਂ ਨੂੰ ਹੋਟਲ ਵਾਲਿਆਂ ਨੂੰ ਪਤਾ ਵਾ ਵੀ ਕਿਹੜਾ ਕਿਹੜਾ ਹੋਟਲ ਕੀ ਕੀ ਕਰਨ ਡਿਆ ਵਾ, ਤੇ ਜੇ ਵਾਕਿਆ ਹੀ ਇਹ ਕੰਮ ਕਰ ਲੈਣ ਸਾਨੂੰ ਇਹ ਵੀ ਨਾ ਲੋੜ ਪਵੇ, ਕਿਉਂਕਿ ਇਹ ਸਿੱਧਾ ਇਹ ਸਾਰੇ ਜਣੇ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਕਹਿਣਾ ਕਿ ਇਹ ਫਲਾਣਾ ਹੋਟਲ ਆ ਕੰਮ ਕਰਨ ਡਿਆ, ਤੁਸੀਂ ਰੋਕਦੇ ਕਿਉਂ ਨਹੀਂ ਆ, ਇਹਨਾਂ ਕਰਕੇ ਸਾਡਾ ਵੀ ਕੰਮ ਖਰਾਬ ਹੋਣ ਡਿਆ ਵਾ। ਪਰ ਉਹ ਵੀ ਨਹੀਂ ਚਾਹੁਣ ਡੇ, ਕਿਉਂਕਿ ਲੋਕੀ ਮੂਹਰੇ ਨਹੀਂ ਆਉਣ ਡੇ ਨੇ, ਡਰਦੇ ਹੀ ਨੇ, ਉਹ ਸਿਰਫ ਆਪਣੇ ਕੰਮ ਤਾਂ ਹੀ ਰੁੱਝੇ ਪਏ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਇਹਦਾ ਖਮਿਆਜਾ ਕਿੱਥੇ ਜਾ ਕੇ ਸਾਨੂੰ ਭੁਗਤਣਾ ਪੈਣਾ ਵਾ। ਉਹ ਰੋਕਣ ਹੀ ਨਹੀਂ ਡੇ। ਨਹੀਂ ਤੁਸੀਂ ਕਰ ਸਕਦੇ ਸਾਨੂੰ ਦੱਸ ਦਿਆ ਕਰੋ, ਅਸੀਂ ਨਾਲ ਤੁਹਾਡੇ ਖੜੇ ਆ, ਪਰ ਉਹ ਚੱਲਦੇ ਹੀ ਨਹੀਂ ਪਏ। ਸਾਨੂੰ ਆਪਣੇ ਹੀ ਸਿਰ ਤੇ ਆਪਣਾ ਕਾਰਜ ਕਰਨਾ ਪੈਣ ਡਿਆ ਵਾ।
ਬਿਲਕੁਲ ਜੀ। ਬਾਕੀ ਲੱਗਦਾ ਨਹੀਂ ਜੇਕਰ ਉਹ ਚਾਹਣ ਤੇ ਜਿਹੜਾ ਇਹ ਗਲਤ ਕੰਮ ਆ, ਜਿਹੜਾ ਇਹ ਦੇਹ ਵਪਾਰ ਦਾ ਧੰਦਾ ਜਾਂ ਕੁੜੀਆਂ ਸਪਲਾਈ ਦਾ, ਇਹ ਬੰਦ ਹੋ ਸਕਦਾ ਵਾ, ਪਰ ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਵੀ ਉਹ ਚਾਹੁੰਦੇ ਨਹੀਂ ਇਹ ਚੀਜ਼ ਜਾਂ ਅਗਾੜੀ ਲੱਗਣਾ ਨਹੀਂ ਚਾਹੁੰਦੇ। ਕਿ ਲੱਗਦਾ ਜੇਕਰ ਅਗਾੜੀ ਲੱਗਣ ਜਾਂ ਨਹੀਂ ਲੱਗਦੇ ਤੁਹਾਡੇ ਨਾਲ ਰਾਬਤਾ ਕਰ ਸਕਦੇ ਆ ਵੀ ਬਾਬਾ ਜੀ ਫਲਾਣੀ ਅਸੀਂ ਕਰਦੇ ਆ, ਮੀਟਿੰਗ ਕਰਦੇ ਆ, ਕੁਛ ਵੀ ਕਰਦੇ ਆ। ਇਹ ਜਿਹੜਾ ਕਿਉਂਕਿ ਵੀਡੀਓ ਬੜੀ ਵਾਇਰਲ ਹੋ ਰਹੀ ਸੀ ਚੀਜ਼ ਲਾ ਕੇ, ਕਿਤੇ ਬਦਨਾਮੀ ਹੋ ਰਹੀ ਹੈ ਸੜਕਾਂ ਦੇ ਦਰਬਾਰ ਸਾਹਿਬ ਦੇ ਲਾਗੇ ਲਾਗੇ ਦੀ ਵੀ ਆਹ ਕੰਮ ਚੱਲਦਾ ਵਾ। ਅਸੀਂ ਦੇਖਿਆ ਜਿਹੜੇ ਹੋਟਲ ਤੁਸੀਂ ਲੱਗੇ ਸੀ, ਲਾਗੇ ਇੱਕ ਗੁਰਦੁਆਰਾ ਸਾਹਿਬ ਵੀ ਹੈਗਾ ਵਾ।
ਹਾਂਜੀ,
ਕਿ ਲੱਗਦਾ ਜਿੱਥੇ ਗੁਰੂ ਘਰ ਹੈ ਉੱਥੇ ਬਾਣੀ ਚੱਲਦੀ ਹੋਵੇ ਤੇ ਲਾਗੇ ਆਹ ਕੰਮ ਚੱਲਦਾ ਹੋਵੇ, ਸ਼ਾਟ ਚੱਲਦੇ ਹੋਣ, ਤੇ ਕਿੱਡਾ ਕੁ ਜਾਇਜ਼ ਹੈ ਕੰਮ?
ਬਿਲਕੁਲ ਆ ਜੀ, ਛੋਟਾ ਜਿਹਾ ਗੁਰਦੁਆਰਾ ਸਾਹਿਬ ਆ, ਉੱਥੇ ਲਿਖਿਆ ਹੋਇਆ ਵਾ ਤੰਬਾਕੂ, ਬੀੜੀ ਆਦਿਕ ਲੈ ਕੇ ਇਸ ਥਾਂ ਹੀ ਆਉਣਾ ਮਨ੍ਹਾ ਵਾ। ਪਰ ਮੈਨੂੰ ਲੱਗਦਾ ਵਾ ਕਿ ਇਹਦੇ ਨਾਲ ਹੁਣ ਸਾਨੂੰ ਇਹ ਲਿਖਣਾ ਪੈਣਾ ਵਾ ਕਿ ਹੋਟਲਾਂ ਦੇ ਇੱਥੇ ਸੱਚਖੰਡ ਦੇ ਲਾਗੇ ਧੰਦਾ ਕਰਨਾ ਮਨ੍ਹਾ ਹੈ ਜਾਂ ਕਰਾਉਣਾ ਮਨ੍ਹਾ ਹੈ। ਇਹ ਸੋਚਣ ਡਏ ਆ ਕਿ ਸ਼ਾਇਦ ਕੁਝ ਲਿਖਿਆ ਜਾਵੇ ਇਸ ਤਰ੍ਹਾਂ ਦਾ ਤੇ ਇਹਨਾਂ ਤੇ ਥੋੜ੍ਹਾ ਜ਼ਿਹਨ ਦੇ ਵਿੱਚ ਆਵੇ ਵੀ ਅਸੀਂ ਸਾਡੇ ਸੱਚਖੰਡ ਦੇ ਲਾਗੇ ਕੀ ਚੱਲਣ ਡਿਆ ਵਾ, ਪ੍ਰਸ਼ਾਸਨ ਦੇ ਵੀ ਤੇ ਐਸਜੀਪੀਸੀ ਦੇ ਵੀ।
ਪਰ ਕੀ ਲੱਗਦਾ ਨਹੀਂ ਜੇਕਰ ਲਿਖਿਆ ਗਿਆ ਇਹ ਚੀਜ਼, ਸਲੋਗਨ ਲਿਖੇ ਗਏ, ਲਾਈਨਾਂ ਲਿਖੀਆਂ ਗਈਆਂ ਕਿ ਸੱਚਖੰਡ ਦਰਬਾਰ ਸਾਹਿਬ ਦੇ ਨੇੜੇ ਵੀ ਇੱਥੇ ਜਿਹੜਾ ਦੇਹ ਵਪਾਰ ਧੰਦਾ ਚੱਲਦਾ, ਕੀ ਲੱਗਦਾ ਨਹੀਂ ਕਿਤੇ ਬਦਨਾਮੀ ਬੜੀ ਵੱਡੀ ਹੋਊਗੀ ਚੀਜ਼ ਲੈ ਕੇ, ਜਿਹਦੀ ਸੰਗਤਾਂ ਨੂੰ ਨਹੀਂ ਪਤਾ ਉਹ ਵੀ ਪੜ੍ਹ ਲੈਣਗੀਆਂ ਵੀ ਇੱਥੇ ਆਹ ਕੰਮ ਚੱਲਦਾ ਵਾ, ਕਿਸੇ ਕੋਈ ਧੀ ਭੈਣ ਜਾਂਦਾ ਵਾ, ਕੋਈ ਆਪਣੇ ਬਾਪ ਨਾਲ ਜਾਂਦਾ, ਕੀ ਲੱਗਦਾ ਨਹੀਂ ਜਦੋਂ ਧਿਆਨ ਪਊਗਾ ਵੀ ਇਹ ਲਾਈਨਾਂ ਲਿਖੀਆਂ ਨੇ, ਕਿਤੇ ਸ਼ਰਮ ਨਾਲ ਧੌਣ ਥੱਲੇ ਆ ਜੂਗੀ ਇਹਨਾਂ ਦੀ?
ਬਦਨਾਮੀ ਤਾਂ ਹੋ ਗਈ ਹੈ ਜੀ, ਹੋਰ ਕਿੱਥੋਂ ਤੱਕ ਹੋਣੀ ਬਦਨਾਮੀ? ਤੁਸੀਂ ਰਾਤ ਨੂੰ 12 ਵਜੇ ਤੋਂ ਬਾਅਦ ਉਸ ਗਲਿਆਰੇ ਦੇ ਆਲੇ ਦੁਆਲੇ ਘੁੰਮ ਕੇ ਵੇਖਿਓ ਤੁਸੀਂ ਕਿਤੇ, ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੀਆਂ ਕੁ ਕੁੜੀਆਂ ਉਸ ਆਲੇ ਦੁਆਲੇ ਘੁੰਮਦੀਆਂ ਵਾ। ਸਵੇਰ ਨੂੰ ਛੋਟੇ ਬੱਚੇ ਜਿਹੜੇ ਉਹ ਮੈਗਨੇਟ ਕਰਕੇ ਉਹ ਵੇਚਦੇ ਨੇ ਫੋਟੋਆਂ ਛੋਟੀਆਂ, ਉਹ ਹੁੰਦਾ ਨਾ ਜਿਹੜਾ ਪੈਂਚਰਾਂ ਨੂੰ ਲਾਉਣ ਵਾਲਾ ਸੋਲੂਸ਼ਨ, ਉਹ ਸੁੰਘਦੇ ਤੁਹਾਨੂੰ ਆਮ ਨਜ਼ਰ ਆ ਜਾਣਗੇ। ਰਾਤ ਪਏਗੀ, ਬੱਚੀਆਂ ਜਿਹੜੀਆਂ ਉੱਥੇ ਕੰਮ ਕਰਦੀਆਂ ਤੁਰੀਆਂ ਫਿਰਦੀਆਂ ਹੁੰਦੀਆਂ, ਉਹੀ ਬੱਚੀਆਂ ਰਾਤ ਨੂੰ ਧੰਦਾ ਕਰਦੀਆਂ ਨਜ਼ਰ ਆਉਣਗੀਆਂ। ਸ਼ਰੇਆਮ ਅਸੀਂ ਹੋਟਲਾਂ ਦੇ ਵਿੱਚ ਵੜਦੀਆਂ ਵੇਖੀਆਂ, ਚੂੜਾ ਪਾਇਆ ਹੁੰਦਾ ਵਾ, ਹੋਟਲਾਂ ਚੋਂ ਨਿਕਲਦੀਆਂ ਵੇਖੀਆਂ ਵਾ। ਅਜੇ ਵੀ ਸਾਡੀ ਨਿਗਾਹ ਦੇ ਵਿੱਚ, ਤੱਕ ਦੇ ਵਿੱਚ ਹੋਟਲ ਹੈਗੇ ਨੇ। ਸੱਚਖੰਡ ਦੇ ਬਿਲਕੁਲ ਲਾਗੇ ਆ ਜੀ। ਤੁਸੀਂ ਉਹਨਾਂ ਹੋਟਲਾਂ ਦੇ ਕਮਰਿਆਂ ਦੇ ਉੱਪਰ ਚੱਲ ਜਾਓ ਛੱਤ ਤੇ, ਤੁਹਾਨੂੰ ਸਾਹਮਣੇ ਦਰਬਾਰ ਨਜ਼ਰ ਆ ਰਿਹਾ ਜੀ, ਸੱਚਖੰਡ ਨਜ਼ਰ ਆ ਰਿਹਾ ਵਾ। ਪਰ ਉਹਨਾਂ ਹੋਟਲਾਂ ਦੇ ਵਿੱਚ ਸ਼ਰਾਬ, ਪੈਗ ਸਾਹਮਣੇ ਪਏ ਨੇ। ਸਬੂਤ ਆ ਸਾਡੇ ਕੋਲ, ਪਰ ਸਮਾਂ ਆਉਣ ਤੇ ਉਹ ਵੀ ਕਾਰਵਾਈ ਕਰਾਂਗੇ ਜ਼ਰੂਰ।
ਕੀ ਲੱਗਦਾ ਨਹੀਂ ਕਿਤੇ ਜਿੱਥੇ ਨਸ਼ਾ ਕਰਦੇ ਨੇ, ਇੱਕ ਬਿਮਾਰੀ ਨੂੰ ਸੱਦਾ ਦਿੰਦੇ ਨੇ, ਥਾਂ ਥਾਂ ਤੁਸੀਂ ਦੱਸਿਆ ਵੀ ਉਹ ਨਸ਼ਾ ਕਰਦੇ ਨੇ ਚੀਜ਼ ਦਾ, ਬਿਮਾਰੀ ਜਿਹੜੀ ਆ ਉਹਨਾਂ ਦਾ ਸਰੀਰ ਖਰਾਬ ਕਰਦੀ ਹੈ, ਦੂਸਰੇ ਨਾਲ ਜਿਹੜਾ ਭਿਆਨਕ ਬਿਮਾਰੀ ਦੇ ਜਿਹੜੇ ਇਹਨਾਂ ਰੋਗ ਹੋ ਸਕਦੇ ਨੇ।
ਲੈਣਾ ਦੇਣਾ ਕੀ ਬਿਮਾਰੀ ਨੂੰ? ਜਿਹਨੂੰ ਪੈਸੇ ਆਉਣ ਡੇ ਹੁਣ ਹਰਾਮ ਦੇ, ਉਹਨੂੰ ਬਿਮਾਰੀ ਨਾਲ ਕੀ ਲੈਣਾ ਦੇਣਾ? ਉਹ ਤਾਂ ਮਹਾਰਾਜ ਹੈ ਨਾ, ਜਦੋਂ ਉਹਨਾਂ ਨੇ ਸੱਟ ਮਾਰੀ, ਫਿਰ ਇਹਨਾਂ ਨੇ ਮੰਜੇ ਦੇ ਉੱਤੇ ਕਿਰਸ ਕਿਰਸ ਕੇ ਮਰਨਾ, ਕੀੜੇ ਪੈ ਪੈ ਕੇ ਮਰਨਾ ਵਾ। ਉਹ ਇਹਨਾਂ ਚੀਜ਼ਾਂ ਤੋਂ, ਪਰ ਗੁਰੂ ਦਾ ਭੈ ਮੁੱਕ ਗਿਆ ਅਸਲ ਦੇ ਵਿੱਚ। ਜੇ ਗੁਰੂ ਦਾ ਭੈ ਥੋੜ੍ਹਾ ਬਹੁਤਾ ਹੋਵੇ ਨਾ, ਤੇ ਇਹ ਆ ਕੰਮ ਨਾ ਕਰਨ। ਉਹਨਾਂ ਨੂੰ ਬਿਮਾਰੀ ਬਮੂਰੀ ਨਾਲ ਲੈਣਾ ਦੇਣਾ, ਉਹਨਾਂ ਨੂੰ ਪੈਸੇ ਨਾਲ ਮਤਲਬ ਆ। ਇਹਨਾਂ ਨੂੰ ਕਿਆ ਪਤਾ ਵੀ ਇਹ ਕੀ ਕੁਝ ਨਹੀਂ ਕਰਦੇ ਹੋਣਗੇ, ਆਪਦੇ ਬਾਅਦ ਚ ਆਪਣੇ ਘਰ ਦੇ ਨਹੀਂ ਅੱਗੇ ਮੂਹਰੇ ਪਾ ਦੇਣ। ਜੇ ਚਾਰ ਪੈਸੇ ਇਹਨਾਂ ਨੂੰ ਵੱਧ ਦਿੱਤੇ ਜਾਣ ਤੇ ਕਿਆ ਪਤਾ ਇਹ ਆਪਣੇ ਘਰ ਦੇ ਵੀ ਪਾ ਦੇਣ ਅੱਗੇ ਵੀ ਹਾਂ ਭਾਈ ਸਾਨੂੰ ਪੈਸੇ ਦਿਓ, ਅਸੀਂ ਤਾਂ ਕੁਝ ਵੀ ਕਰਨ ਨੂੰ ਤਿਆਰ ਆ। ਮਾਫ ਕਰੋ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਮੈਂ ਇਹ ਗੱਲ ਸਾਫ਼ ਸੁਥਰੀ ਸਪਸ਼ਟ ਕਰਦਾ ਵਾਂ ਵੀ ਜਿਹੜੇ ਬੰਦੇ ਹੋਟਲਾਂ ਦੇ ਵਿੱਚ ਕੁੜੀਆਂ ਸਪਲਾਈ ਕਰਨ ਡਏ ਨੇ ਪੈਸੇ ਦੀ ਖਾਤਰ, ਜੇ ਉਹਨਾਂ ਨੂੰ ਚਾਰ ਪੈਸੇ ਵੱਧ ਦਿੱਤੇ ਜਾਣ, ਉਹ ਆਪਦੇ ਘਰ ਦੇ ਵੀ ਮੂਹਰੇ ਪੇਸ਼ ਕਰ ਸਕਦੇ ਨੇ ਫਿਰ।
ਮੈਨੂੰ ਵੀ ਪਤਾ ਲੱਗਿਆ ਬਾਬਾ ਜੀ, ਕਹਿੰਦੇ ਕੁੜੀ ਦਾ ਜੇਕਰ ਨਾਈਟ ਲਾਉਂਦੀ ਆ ਤੇ ਨਾਈਟ ਦਾ 5 ਤੋਂ 10,000 ਰੁਪਏ ਤੱਕ ਵੀ ਰੇਟ ਹੈਗਾ ਨਾਈਟ ਦਾ। ਉਹਦੇ ਵਿੱਚੋਂ ਪਤਾ ਨਹੀਂ ਕੁੜੀ ਦੇ ਕਿੰਨੇ ਪੈਸੇ ਹੁੰਦੇ ਨੇ ਜਾਂ ਅਗਾਂਹ ਜਿਹੜਾ ਭੇਜਦਾ ਸਪਲਾਇਰ ਉਹਦੇ ਕਿੰਨੇ ਨੇ ਜਾਂ ਜਿਹੜਾ ਹੋਟਲ ਉਹਦੇ ਕਿੰਨੇ ਨੇ। ਇਸ ਤਰ੍ਹਾਂ ਜਿਹੜੀ ਸਾਰੀ ਪੇਸ਼ਕਸ਼ ਪੇਸ਼ ਕੀਤੀ ਜਾਂਦੀ ਹੈ।
ਨਹੀਂ, ਇਹਦੇ ਬਾਰੇ ਆਪਣੇ ਕੋਲ ਕੋਈ ਜਾਣਕਾਰੀ ਨਹੀਂ ਗੀ। ਸਾਨੂੰ ਜਿੰਨੀ ਕੁ ਜਾਣਕਾਰੀ ਸੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਅਸੀਂ ਜੀ।
ਹੁਣ ਦਰਸ਼ਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ ਮਾਧਿਅਮ ਰਾਹੀਂ, ਕੀ ਮੈਸੇਜ ਦੇਣਾ ਚਾਹੋਗੇ? ਤੁਸੀਂ ਹਰ ਵਾਰੀ ਲੜਾਈ ਲੜਦੇ ਹੋ, ਲੋਕਾਂ ਦੀ ਲੜਾਈ ਲੜਦੇ ਹੋ। ਅਸੀਂ ਦੇਖਿਆ ਅੱਜ ਦਿਨ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ ਨੇ, ਭਾਈ ਪਰਮਜੀਤ ਸਿੰਘ ਕਾਲੀ ਦੀ ਵੀਡੀਓ ਵਾਇਰਲ ਹੁੰਦੀਆਂ ਨੇ, ਜਿੱਥੇ ਕਿ ਧੱਕਾ ਹੁੰਦਾ, ਜਿੱਥੇ ਕਿਤੇ ਗਲਤ ਕੰਮ ਹੁੰਦਾ, ਹਮੇਸ਼ਾ ਤੁਸੀਂ ਆਵਾਜ਼ ਚੁੱਕਦੇ ਹੋ।
ਸਾਡੇ ਜਿਹੜੇ ਭਰਾ ਵਾ, ਜਿੰਨੀ ਸੰਗਤ ਦਾ, ਅਸੀਂ ਤਾਂ ਉਹੀ ਕਹਿਣਾ ਚਾਹੁੰਦੇ ਆ ਕਿ ਭਾਈ ਇਹ ਜਿਹੜੀ ਲੜਾਈ ਹੈ, ਇਹ ਜਿਹੜੇ ਕਾਰਜ ਆ, ਇਹ ਸਾਡੇ ਇਕੱਲਿਆਂ ਦੇ ਨਹੀਂ ਆ। ਗੁਰੂ ਸਾਹਿਬ ਸਭ ਦੇ ਸਾਂਝੇ ਨੇ, ਜਿੰਨੇ ਵੀ ਸਥਾਨ ਆ ਸਾਰਿਆਂ ਦੇ ਸਾਂਝੇ ਨੇ, ਸਾਡੇ ਇਕੱਲਿਆਂ ਦਾ ਨਹੀਂ ਆ। ਇਹ ਇੱਕ ਧਰਮ ਦੀ ਨਹੀਂ ਗੱਲ, ਸਾਰੇ ਸਾਂਝੇ ਧਰਮ ਦੀ ਗੱਲ ਆ। ਜਿੱਥੇ ਵੀ ਤੁਹਾਨੂੰ ਗੰਦ ਪੈਂਦਾ ਨਜ਼ਰ ਆਉਂਦਾ ਵਾ, ਸ਼ਰੇਆਮ ਉੱਥੇ ਕਾਰਵਾਈ ਕਰਿਆ ਕਰੋ, ਕਿਸੇ ਦੀ ਉਡੀਕ ਨਾ ਕਰਿਆ ਕਰੋ। ਇਹ ਨਹੀਂ ਕਿ ਫਲਾਣਾ ਕੋਈ ਆਊਗਾ ਤੇ ਫਿਰ ਕੋਈ ਕਾਰਵਾਈ ਕਰੂਗਾ। ਸਾਰਿਆਂ ਦਾ ਫਰਜ਼ ਬਣਦਾ ਵਾ। ਈਵਨ ਕਿ ਤੁਹਾਡਾ, ਜੇ ਤੁਸੀਂ ਪ੍ਰੈਸ ਵਾਲੇ, ਤੁਹਾਨੂੰ ਨਜ਼ਰ ਆਉਣ ਡਿਆ ਵਾ, ਤੁਹਾਡਾ ਵੀ ਫਰਜ਼ ਬਣਦਾ ਵਾ। ਇਹ ਨਹੀਂ ਕਿ ਤੁਸੀਂ ਕਿਸੇ ਨੂੰ, ਪ੍ਰਸ਼ਾਸਨ ਨੂੰ ਉਡੀਕੋ। ਤੁਹਾਡਾ ਵੀ ਉਹ ਘਰ ਆ, ਤੁਹਾਡਾ ਵੀ ਉਨਾ ਹੀ ਪਿਓ ਆ ਜਿੰਨਾ ਸਾਡਾ ਵਾ। ਆਪਣਾ ਪਿਓ ਸਮਝਦੇ ਹੋਏ, ਆਪਣਾ ਘਰ ਸਮਝਦੇ ਹੋਏ ਮੌਕੇ ਤੇ ਕਾਰਵਾਈ ਕਰਿਆ ਕਰੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਸਿੰਘ ਕਾਲੀ, ਜਿਹੜੇ ਕਿ ਪਰਮਜੀਤ ਸਿੰਘ ਕਾਲੀ ਦੇ ਭਰਾ ਨੇ, ਅਤੇ ਇਹਨਾਂ ਵੱਲੋਂ ਆਪਣੇ ਸਾਥੀਆਂ ਦੇ ਨਾਲ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਇੱਕ ਨੇੜੇ ਕਿਸੇ ਹੋਟਲ ਦੇ ਵਿੱਚ ਲੜਕਾ ਭੇਜ ਕੇ ਉੱਥੇ ਜਿਹੜੀ ਆ ਪਤਾ ਲੱਗਾ ਸੀ ਵੀ ਉੱਥੇ ਲੜਕੀ ਸਪਲਾਈ ਹੁੰਦੀ ਹੈ, ਕੁੜੀ ਸਪਲਾਈ ਹੁੰਦੀ ਹੈ। ਰੇਡ ਮਾਰੀ ਗਈ ਅਤੇ ਮੌਕੇ ਤੋਂ ਉਸ ਨੌਜਵਾਨ ਨੂੰ, ਉਸ ਦਲਾਲ ਨੂੰ ਫੜਿਆ ਗਿਆ, ਜਿਹਦੇ ਫੋਨ ਦੇ ਵਿੱਚ ਫੋਟੋਆਂ ਸੀ, ਨੰਬਰ ਸੀ ਜਾਂ ਜਿਹੜੀ ਕੋਈ ਵਾਇਸ ਮੈਸੇਜ ਸੀ, ਅਤੇ ਉਹਦੀ ਛਿੱਤਰ ਪਰੇਡ ਵੀ ਕੀਤੀ ਗਈ ਮੌਕੇ ਤੇ ਉੱਤੇ। ਅਤੇ ਇਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਆ, ਆਮ ਸੰਗਤ ਤੋਂ ਵੀ ਮੰਗ ਕੀਤੀ ਆ, ਭਾਈ ਸਾਡੇ ਸਾਰਿਆਂ ਦਾ ਸੱਚਖੰਡ ਦਰਬਾਰ ਸਾਹਿਬ ਆ, ਸਾਡੇ ਕੱਲਿਆਂ ਦਾ ਨਹੀਂ ਆ। ਇਸ ਤੇ ਜਿੱਥੇ ਕਿਤੇ ਇਸ ਤਰ੍ਹਾਂ ਗਲਤ ਕੰਮ ਹੁੰਦਾ, ਤੁਸੀਂ ਆਵਾਜ਼ ਚੁੱਕਿਆ ਕਰੋ ਤੇ ਜਾਂ ਪ੍ਰਸ਼ਾਸਨ ਨੂੰ ਜਾਂ ਸਾਨੂੰ ਜਿਹੜਾ ਉਹ ਰਾਬਤਾ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।